ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਾਂ ਅੱਜ ਆਪਣੀ ਕਹਾਣੀ ਚੋਰੀ ਦੀ ਤੀਵੀਂ ਦਾ ਭਾਗ ਦੂਜਾ ਤੇ ਆਖਰੀ ਲੈ ਕੇ ਹਾਜ਼ਰ ਹੋਏ ਹਾਂ। ਪਹਿਲਾ ਭਾਗ ਤੁਸੀਂ ਸਾਰਿਆਂ ਨੇ ਤਕਰੀਬਨ ਸੁਣ ਲਿਆ। ਜੇ ਕਿਸੇ ਨੇ ਪਹਿਲਾ ਭਾਗ ਨਹੀਂ ਸੁਣਿਆ, ਪਹਿਲਾਂ ਚੈਨਲ ਤੇ ਜਾ ਕੇ ਪਹਿਲਾ ਭਾਗ ਸੁਣੋ, ਕਿਉਂਕਿ ਜਦੋਂ ਆਪਾਂ ਪਹਿਲਾ ਭਾਗ ਸੁਣਾਂਗੇ ਫਿਰ ਹੀ ਸਾਨੂੰ ਦੂਜੇ ਭਾਗ ਦੀ ਸਮਝ ਆਊਗੀ। ਪਹਿਲੇ ਭਾਗ ਦੇ ਵਿੱਚ ਆਪਾਂ ਗੱਲ ਕੀਤੀ ਸੀ ਪਾਲੇ ਤੇ ਰਾਣੋ ਦੀ ਤੇ ਪਾਲੇ ਦੀ ਮਾਂ ਜੀਤੋ ਦੀ। ਪਾਲੇ ਦੀ ਮਾਂ ਜੀਤੋ ਆ ਜਿਹੜੀ, ਉਹ ਪਾਲੇ ਦੀ ਭਾਲ ਕਰਦੀ ਆ, ਫਿਕਰ ਕਰਦੀ ਰਹਿੰਦੀ ਆ ਕਿ ਸ਼ਾਇਦ ਕਿਤੇ ਮੇਰਾ ਪਾਲਾ ਮੁੜ ਆਵੇ। ਤੇ ਉਧਰੋਂ ਪਾਲਾ ਜਿਹੜਾ ਉਹ ਸ਼ਹਿਰ ਦੇ ਬਾਹਰ-ਬਾਹਰ ਇੱਕ ਝੌਂਪੜੀ ਦੇ ਵਿੱਚ ਇਕੱਲੀ ਔਰਤ ਰਹਿੰਦੀ ਆ ਰਾਣੋ, ਜਿਹੜੀ ਕਿ ਹਾਲਾਤਾਂ ਦੀ ਮਾਰੀ ਹੋਈ ਆ, ਉਸ ਝੌਂਪੜੀ ਦੇ ਵਿੱਚ ਆ ਜਾਂਦਾ। ਜਦੋਂ ਰਾਣੋ ਵੇਖਦੀ ਆ ਪਾਲੇ ਨੂੰ ਵੀ ਇਹ ਨਸ਼ੇ ਕਰਦਾ ਲੱਗਦਾ, ਤਾਂ ਉਹਨੂੰ ਗੱਲਾਂ-ਗੱਲਾਂ ਦੇ ਵਿੱਚ ਬਹੁਤ ਕੁਝ ਸਮਝਾਉਂਦੀ ਆ। ਜਦੋਂ ਰਾਣੋ ਆਪਣੇ ਬਾਰੇ ਪਾਲੇ ਨੂੰ ਦੱਸਦੀ ਆ ਤੇ ਪਾਲਾ ਰਾਣੋ ਨੂੰ ਆਪਣੇ ਬਾਰੇ ਦੱਸਦਾ, ਫਿਰ ਦੋਨਾਂ ਨੂੰ ਇੱਕ ਦੂਜੇ ਨਾਲ ਹਮਦਰਦੀ ਹੁੰਦੀ ਆ। ਦੋਨੋਂ ਇੱਕ ਦੂਜੇ ਬਾਰੇ ਸੋਚਦੇ ਆ, ਪਰ ਬੋਲ ਕੇ ਕੁਝ ਨਹੀਂ ਕਹਿੰਦੇ ਹੈਗੇ। ਰਾਣੋ ਪਾਲੇ ਦਾ ਕਾਫੀ ਖਿਆਲ ਰੱਖਦੀ ਆ, ਖਾਣ ਪੀਣ ਦਾ ਖਿਆਲ ਰੱਖਦੀ ਆ। ਇੱਕ ਦਿਨ ਰਾਣੋ ਜਦੋਂ ਕੰਮ ਤੇ ਜਾਣ ਲੱਗੀ ਸ਼ਹਿਰ, ਤਾਂ ਪਾਲਾ ਕਹਿੰਦਾ ਕਿ ਤੂੰ ਐਂ ਕਰ ਰਾਣੋ, ਤੂੰ ਨਾ ਜਾ, ਵੀ ਅੱਜ ਜ਼ਿਆਦਾ ਠੰਡ ਹੈਗੀ। ਉਹ ਕਹਿੰਦੀ ਵੀ ਠੰਡ ਤਾਂ ਰੋਜ਼ ਹੀ ਹੁੰਦੀ ਆ, ਵੀ ਢਿੱਡ ਤਾਂ ਖਾਣ ਨੂੰ ਮੰਗਦਾ ਹਨਾ, ਵੀ ਜੇ ਸ਼ਹਿਰ ਜਾਊਂਗੀ ਕੰਮ ਤੇ ਫੇਰ ਹੀ ਪੈਸੇ ਮਿਲਣਗੇ। ਤੇ ਉਹ ਕਹਿੰਦਾ ਕਿ ਤੂੰ ਅੱਜ ਨਾ ਜਾ। ਉਹ ਕਹਿੰਦੀ ਵੀ ਨਹੀਂ, ਮੈਂ ਜਾਊਂਗੀ। ਉਹ ਕਹਿੰਦਾ ਚੱਲ ਫਿਰ ਐਂ ਕਰ, ਮੈਂ ਤੈਨੂੰ ਛੱਡ ਆਉਣਾ। ਚਲੋ ਪਾਲਾ ਜਿਹੜਾ ਉਹ ਰਾਣੋ ਨੂੰ ਸ਼ਹਿਰ ਛੱਡਣ ਜਾਂਦਾ। ਜਦੋਂ ਦੋਨੋਂ ਇੱਕ ਦੂਜੇ ਨਾਲ ਤੁਰੇ ਜਾਂਦੇ ਆ ਤਾਂ ਦੋਨਾਂ ਨੂੰ ਵਧੀਆ ਲੱਗ ਰਿਹਾ ਹੁੰਦਾ, ਪਰ ਬੋਲਦੇ ਕੁਛ ਨਹੀਂ। ਰਾਣੋ ਸ਼ਹਿਰ 'ਚ ਜਿਹੜੀ ਦੁਕਾਨ ਤੇ ਲੱਗੀ ਹੋਈ ਆ, ਕੰਮ ਕਰਦੀ ਆ, ਉੱਥੇ ਚਲੀ ਜਾਂਦੀ ਆ ਤੇ ਪਾਲਾ ਉੱਥੋਂ ਵਾਪਸ ਮੁੜ ਆਉਂਦਾ ਉਹਨੂੰ ਛੱਡ ਕੇ। ਮੁੜਦਾ ਆਉਂਦਾ ਜਦੋਂ ਉਹ ਝੌਂਪੜੀ ਵੱਲ ਨੂੰ ਜਾਂਦਾ ਤਾਂ ਉੱਥੇ ਨਾ ਕੱਚੇ ਰਾਹ ਤੇ ਇੱਕ ਠੇਕਾ ਬਣਿਆ ਹੋਇਆ ਸੀ। ਭਾਵੇਂ ਕਿ ਉਹਨੇ 2-3 ਦਿਨ ਹੋ ਗਏ ਸ਼ਰਾਬ ਨਹੀਂ ਪੀਤੀ ਸੀ, ਪਰ ਅੱਜ ਉਹਨੂੰ ਤੋੜ ਲੱਗੀ ਸੀ, ਕਿਉਂਕਿ ਜਿਹੜਾ ਬੰਦਾ ਨਿੱਤ ਦੀ ਸ਼ਰਾਬ ਪੀਂਦਾ, ਪੂਰਾ ਸ਼ਰਾਬੀ ਹੋਵੇ, ਉਹਨੂੰ ਇੱਕਦਮ ਸ਼ਰਾਬ ਛੱਡਣੀ ਆ ਜਿਹੜੀ ਔਖੀ ਲੱਗਦੀ ਆ। ਤੇ ਉਹ ਨਾ ਇੱਕ ਅਧੀਆ ਖਰੀਦ ਲੈਂਦਾ ਸ਼ਰਾਬ ਦਾ। ਅਧੀਆ ਸ਼ਰਾਬ ਦਾ ਖਰੀਦ ਕੇ ਉਹ ਅੱਗੇ ਅੱਗੇ ਤੁਰਿਆ ਆਉਂਦਾ ਤੇ ਨਹਿਰ ਦੀ ਪਟੜੀ ਤੇ ਬਹਿ ਕੇ ਜਦੋਂ ਪੀਣ ਲੱਗਦਾ, ਹਜੇ ਉਹਨੇ ਅਧੀਆ ਖੋਲ ਕੇ ਮੂੰਹ ਨੂੰ ਲਾਇਆ ਹੁੰਦਾ ਤੇ ਉਹਦੇ ਨਾ ਰਾਣੋ ਦੀ ਗੱਲ ਯਾਦ ਆ ਜਾਂਦੀ ਆ। ਰਾਣੋ ਨੇ ਉਹਨੂੰ ਕਿਹਾ ਸੀ ਕਿ ਨਸ਼ੇ ਕਰਨ ਨੂੰ ਤਾਂ ਹੋਰ ਵੀ ਬਥੇਰੇ ਐ ਇਸ ਦੁਨੀਆ ਤੇ, ਸਾਨੂੰ ਕੰਮ ਦਾ ਨਸ਼ਾ ਹੋ ਸਕਦਾ, ਸਾਨੂੰ ਪਰਿਵਾਰ ਦਾ ਨਸ਼ਾ ਹੋ ਸਕਦਾ, ਜ਼ਰੂਰੀ ਤਾਂ ਨਹੀਂ ਵੀ ਅਸੀਂ ਸ਼ਰਾਬ ਦਾ ਨਸ਼ਾ ਹੀ ਕਰਨਾ। ਜਦੋਂ ਉਹਦੇ ਰਾਣੋ ਦੀ ਗੱਲ ਯਾਦ ਆਉਂਦੀ ਆ ਤਾਂ ਉਹ ਅਧੀਏ ਨੂੰ ਐਸੇ ਤਰ੍ਹਾਂ ਹੀ ਨਹਿਰ ਦੇ ਵਿੱਚ ਸੁੱਟ ਦਿੰਦਾ।
ਤੇ ਉੱਥੋਂ ਲੜਖੜਾਉਂਦਾ ਆ ਕੇ ਝੌਂਪੜੀ ਦੇ ਵਿੱਚ ਪੈ ਜਾਂਦਾ। ਝੌਂਪੜੀ ਦੇ ਬਾਹਰ ਹੀ ਆਇਆ ਹੁੰਦਾ ਤੇ ਉਹਨੂੰ ਨਾ ਮਤਲਬ ਨਸ਼ੇ ਦੀ ਤੋੜ ਕਰਕੇ ਉਹਦਾ ਸਰੀਰ ਆ ਜਿਹੜਾ ਗਰਮ ਹੋ ਜਾਂਦਾ। ਉਹਨੂੰ ਐਂ ਲੱਗਦਾ ਸੇਕ ਮਾਰਦਾ ਮੇਰੇ ਚੋਂ, ਤੇ ਉਹਦੀਆਂ ਨਾੜਾਂ ਨਾ ਫਟਕਣ ਲੱਗ ਜਾਂਦੀਆਂ ਨੇ। ਬਾਹਰ ਨਾ ਝੌਂਪੜੀ ਦੇ ਪਾਣੀ ਦੀ ਬਾਲਟੀ ਭਰੀ ਹੋਈ ਸੀ, ਜਿਹੜੀ ਅਕਸਰ ਰਾਣੋ ਭਰ ਕੇ ਰੱਖਦੀ ਸੀ ਕੋਈ ਕੱਪੜੇ ਧੋਣ ਨੂੰ ਜਾਂ ਭਾਂਡੇ ਧੋਣ ਨੂੰ। ਉਹ ਬਾਲਟੀ ਨਾ ਉਹ ਕੀ ਕਰਦਾ, ਚੱਕਦਾ ਤੇ ਆਪਣੇ ਸਿਰ 'ਚ ਪਾ ਲੈਂਦਾ, ਆਪਣੀ ਬਾਡੀ ਤੇ ਪਾ ਲੈਂਦਾ, ਕਿਉਂਕਿ ਉਹਨੂੰ ਇੰਨੀ ਜ਼ਿਆਦਾ ਗਰਮੀ ਲੱਗ ਰਹੀ ਸੀ ਕਿ ਉਹਨੇ ਪਰਵਾਹ ਨਹੀਂ ਕੀਤੀ। ਠੰਡੇ ਪਾਣੀ ਦੀ ਬਾਲਟੀ ਉਹਨੇ ਉੱਤੇ ਪਾ ਲਈ ਤੇ ਉਸ ਤੋਂ ਬਾਅਦ ਉਹਦੇ ਕੱਪੜੇ ਭਿੱਜ ਗਏ। ਫਿਰ ਉਹਨੇ ਕੱਪੜੇ ਬਦਲੇ, ਕੱਪੜੇ ਬਦਲ ਕੇ ਤੇ ਉਹ ਰਜਾਈ 'ਚ ਪੈ ਗਿਆ। ਤੇ ਜਦੋਂ ਉਹ ਮਤਲਬ ਨਹਾ ਕੇ ਹਟਿਆ ਸੀ, ਪਾਣੀ ਡੋਲ੍ਹ ਕੇ ਹਟਿਆ ਸੀ, ਤਾਂ ਉਹਨੂੰ ਕੰਬਣੀ ਛਿੜ ਗਈ ਸੀ। ਪਹਿਲਾਂ ਉਹਨੂੰ ਆਪਣਾ ਸਰੀਰ ਗਰਮ ਲੱਗ ਰਿਹਾ ਸੀ, ਪਰ ਕੰਬਣੀ ਛਿੜ ਗਈ ਤੇ ਉਹ ਰਜਾਈ 'ਚ ਪਿਆ ਕੰਬੀ ਜਾਂਦਾ, ਕੰਬਦਾ ਕੰਬਦਾ, ਤੇ ਉਹ ਬੜਾ ਹਨਾ ਉਹਨੂੰ ਐਂ ਲੱਗਦਾ ਵੀ ਮੈਂ ਪਾਣੀ ਨਹੀਂ ਪਾਉਣਾ ਸੀ ਉੱਤੇ। ਚਲੋ ਫਿਰ ਵੀ ਬੇਸੁੱਧ ਹੋ ਜਾਂਦਾ ਉਹ, ਤੇ ਸ਼ਾਮ ਤੱਕ ਉਹਨੂੰ 104 ਬੁਖਾਰ ਹੋ ਜਾਂਦਾ। ਉਹਦੀ ਬਾਡੀ ਆ ਜਿਹੜੀ ਤਪ ਰਹੀ ਹੁੰਦੀ ਆ ਤੇ ਹੂੰ ਹੂੰ ਕਰਨ ਲੱਗ ਜਾਂਦਾ ਉਹ ਬੁਖਾਰ ਨਾਲ। ਰਾਣੋ ਸ਼ਾਮ ਹੋਈ ਨੂੰ ਮੁੜਦੀ ਆ ਤੇ ਆਉਂਦੀ ਨਾ ਉਹ ਦੁਕਾਨ ਤੋਂ ਆਉਂਦੀ, ਉਹਦੇ ਨਾਲ ਸ਼ਾਹੂਕਾਰ ਨਾਲ ਹਿਸਾਬ ਕਿਤਾਬ ਕਰਦੀ ਆ ਕਿ ਮੇਰੇ ਪੈਸੇ ਦੇ ਦੇ, ਤੇ ਉਹਦਾ 30-35 ਰੁਪਏ ਵੱਧਦੇ ਨੇਗੇ ਸਾਰੇ ਕੱਟ ਕਟਾਈ ਕਰਕੇ, ਕਿਉਂਕਿ ਕੁਛ ਪਹਿਲਾਂ ਫੜ ਲਿਆਉਂਦੀ ਆ। ਤੇ ਚਲੋ ਉਹ ਕੀ ਸੋਚਦੀ ਆ, ਉਹ ਸੋਚਦੀ ਆ ਵੀ ਮੈਂ ਦੁੱਧ ਲੈ ਲਾਂ। ਦੋ ਪੈਕਟ ਉਹ ਦੁੱਧ ਦੇ ਲੈਂਦੀ ਆ, ਕੁਛ ਖਾਣ ਪੀਣ ਦੀਆਂ ਹੋਰ ਚੀਜ਼ਾਂ ਲੈਂਦੀ ਆ, ਵੀ ਪਾਲਾ ਹਨਾ ਵੀ ਉਹਨੇ ਨਸ਼ਾ ਛੱਡਿਆ ਗਾ, ਵੀ ਉਹਨੂੰ ਮੈਂ ਨਾ ਵਧੀਆ ਦੁੱਧ ਦੱਧ ਪਿਆਵਾਂ ਜਾਂ ਖਵਾਵਾਂ, ਵੀ ਉਹਦੀ ਸਿਹਤ ਵਧੀਆ ਬਣ ਜੇ। ਚਲੋ ਉਹ ਆ ਜਾਂਦੀ ਆ ਤੇ ਜਦੋਂ ਉਹ ਆ ਕੇ ਵੇਖਦੀ ਆ, ਪਾਲੇ ਦੇ ਗਿੱਲੇ ਕੱਪੜੇ ਸਾਈਡ ਤੇ ਟੰਗੇ ਪਏ ਹੁੰਦੇ ਆ ਤੇ ਪਾਣੀ ਦੀ ਬਾਲਟੀ ਖਾਲੀ ਕਰੀ ਪਈ ਹੁੰਦੀ ਆ। ਤੇ ਉਹਨੂੰ ਨਾ ਘਬਰਾਹਟ ਹੋਣ ਲੱਗ ਜਾਂਦੀ ਆ ਵੀ ਠੰਡੇ ਪਾਣੀ ਨਾਲ ਨਹਾ ਲਿਆ। ਜਦੋਂ ਉਹ ਦੌੜ ਕੇ ਜਾਂਦੀ ਆ ਗਾਹਾਂ, ਵੇਖਦੀ ਆ ਤੇ ਪਾਲੇ ਦੀ ਹੁੰਗਰ ਵੱਜ ਰਹੀ ਹੁੰਦੀ ਆ ਬੁਖਾਰ ਨਾਲ ਤੇ ਕੰਬਣੀ ਲੱਗੀ ਪਈ ਹੁੰਦੀ ਆ ਉਹਨੂੰ। ਫਟਾਫਟ ਰਾਣੋ ਜਿਹੜੀ ਚੁੱਲ੍ਹੇ 'ਚ ਅੱਗ ਮਚਾਉਂਦੀ ਆ ਤੇ ਨਾਲੇ ਪਾਲੇ ਨੂੰ ਕਹਿ ਰਹੀ ਹੁੰਦੀ ਆ ਵੀ ਤੈਨੂੰ ਪਤਾ ਨਹੀਂ, ਨਹਾਤੇ ਬਿਨਾਂ ਕੀ ਤੈਨੂੰ ਸਰਦਾ ਨਹੀਂ ਸੀ? ਜਿੱਥੇ ਇੰਨੇ ਦਿਨ ਹੋ ਗਏ ਨਹਾਤਾ ਨਹੀਂ ਸੀ ਤੇ ਹੁਣ ਅੱਜ ਨਹਾਉਣ ਨੂੰ ਕੀ ਸੀ? ਜੇ ਨਹਾਉਣਾ ਹੀ ਸੀ ਗਰਮ ਪਾਣੀ ਨਾਲ ਨਹਾ ਲੈਂਦਾ, ਮੈਂ ਆ ਕੇ ਗਰਮ ਕਰ ਦਿੰਦੀ। ਹੁਣ ਇਹਨੂੰ ਨਹਾਉਣਾ ਆ ਗਿਆ, ਪਹਿਲਾਂ ਹੀ ਖਿਆਲ ਰੱਖਦਾ, ਨਾ ਨਸ਼ੇ ਕਰਦਾ ਤੇ ਨਾ ਆਪਦੀ ਜ਼ਿੰਦਗੀ ਨੂੰ ਇਸ ਲੀਹ ਤੇ ਲਿਆਉਂਦਾ। ਚਲੋ ਬੜੇ ਆਪਣੇਪਣ ਨਾਲ ਹੱਕ ਜਿਹਾ ਜਤਾਉਂਦੀ ਹੋਈ ਬੋਲੀ ਜਾਂਦੀ ਆ। ਤੇ ਜਦੋਂ ਉਹ ਅੱਗ ਮਚਾਉਂਦੀ ਆ ਤੇ ਉਹ ਪਾਲੇ ਨੂੰ ਕਹਿੰਦੀ ਆ ਵੀ ਅੱਗ ਸੇਕ ਲਾ, ਤਾਂ ਪਾਲੇ ਤੋਂ ਉੱਠਿਆ ਨਹੀਂ ਜਾਂਦਾ। ਉਹ ਦੁੱਧ ਨੂੰ ਉਬਾਲਾ ਦੇ ਲੈਂਦੀ ਆ ਜਿਹੜਾ ਦੁੱਧ ਲੈ ਕੇ ਆਈ ਹੁੰਦੀ ਆ, ਤੇ ਉਹਨੂੰ ਦੁੱਧ ਕਹਿੰਦੀ ਆ ਵੀ ਦੁੱਧ ਪੀ ਲਾ। ਪਾਲੇ ਤੋਂ ਖੜ੍ਹਾ ਤਾਂ ਹੋਈਦਾ ਨਹੀਂ, ਚਲੋ ਰਾਣੋ ਉਹਨੂੰ ਸਹਾਰਾ ਦੇ ਕੇ ਖੜ੍ਹਾ ਕਰਦੀ ਆ ਤੇ ਉਹ ਦੁੱਧ ਪੀ ਕੇ ਫਿਰ ਮੰਜੇ ਤੇ ਡਿੱਗ ਜਾਂਦਾ। ਤੇ ਜਦੋਂ ਰਾਣੋ ਪਾਲੇ ਦੇ ਮੱਥੇ ਤੇ ਹੱਥ ਰੱਖਦੀ ਆ ਤੇ ਵੇਖਦੀ ਆ ਵੀ ਉਹ ਗਰਮ ਹੋਇਆ ਪਿਆ ਹਨਾ।
ਤੇ ਉਹਨੂੰ ਕਾਫੀ ਕੁਝ ਬੋਲਦੀ ਆ। ਚੱਲ ਉਸ ਤੋਂ ਬਾਅਦ ਉਹ ਦਵਾਈ ਲਿਆਈ ਹੁੰਦੀ ਆ ਕੁਛ ਕੁ, ਤੇ ਉਹ ਦਵਾਈ ਦਿੰਦੀ ਆ ਉਹਨੂੰ, ਕਿਉਂਕਿ ਦਵਾਈ ਉਹ ਦੱਸ ਕੇ ਲਿਆਈ ਸੀ ਵੈਦ ਨੂੰ, ਇੱਕ ਦਿਨ ਪਹਿਲਾਂ ਲਿਆਈ ਸੀ ਦਵਾਈ ਉਹ, ਵੀ ਨਸ਼ਾ ਛੱਡਿਆ ਇਸ ਤਰ੍ਹਾਂ ਕੋਈ ਬੰਦਾ ਗਾ ਹਨਾ, ਵੀ ਉਹਨੇ ਨਸ਼ਾ ਛੱਡਿਆ, ਵੀ ਉਹਦੇ ਵਾਸਤੇ ਦਵਾਈ। ਤੇ ਉਹ ਦਵਾਈ ਆ ਜਿਹੜੀ ਉਹ ਦੇ ਦਿੰਦੀ ਹੈਗੀ। ਜਦੋਂ ਦਵਾਈ ਦਿੰਦੀ ਆ ਤੇ ਪਾਲਾ ਜਿਹੜਾ ਦਵਾਈ ਲੈ ਕੇ ਸੌਂ ਜਾਂਦਾ ਤੇ ਉਹਦਾ ਬੁਖਾਰ ਆ ਜਿਹੜਾ ਘੰਟੇ ਕੁ 'ਚ ਉਤਰ ਜਾਂਦਾ। ਉਸ ਤੋਂ ਬਾਅਦ ਰਾਣੋ ਖਾਣ ਨੂੰ ਚੌਲ ਬਣਾਉਂਦੀ ਆ, ਚੌਲ ਬਣਾ ਕੇ ਉਹ ਰੱਖ ਦਿੰਦੀ ਆ ਤੇ ਫਿਰ ਉਹ ਪਾਲੇ ਨੂੰ ਵਾਜ ਮਾਰਦੀ ਆ ਵੀ ਉੱਠ ਖੜੋ, ਚੌਲ ਖਾ ਲਓ। ਕਹਿੰਦਾ ਵੀ ਮੈਂ ਨਹੀਂ ਖਾਣੇ, ਮੈਨੂੰ ਤਾਂ ਭੁੱਖ ਨਹੀਂ, ਤੂੰ ਖਾ ਲਾ। ਉਹ ਕਹਿੰਦੀ ਫਿਰ ਮੈਂ ਵੀ ਨਹੀਂ ਖਾਣੇ, ਮੈਨੂੰ ਵੀ ਨਹੀਂ ਭੁੱਖ। ਜਦੋਂ ਕਹਿੰਦੀ ਖਾਏਗਾ ਪੀਏਗਾ ਨਹੀਂ, ਫਿਰ ਜਾਨ ਕਿੱਥੋਂ ਪਊਗੀ? ਹਰ ਇੱਕ ਚੀਜ਼ ਜਿਹੜੀ ਖਾਣ ਵਾਲੀ ਹੁੰਦੀ ਆ ਉਹਨੂੰ ਤਾਂ ਤੂੰ ਕਹਿ ਦਿੰਦਾ ਮੈਂ ਖਾਣੀ ਨਹੀਂ। ਚੱਲ ਫਿਰ ਪਾਲਾ ਜਿਹੜਾ ਉਹਨੂੰ ਕਹਿੰਦਾ ਵੀ ਲਿਆ ਦੇ। ਰਾਣੋ ਉਹਨੂੰ ਚੌਲ ਪਾ ਕੇ ਦੇ ਦਿੰਦੀ ਆ ਤੇ ਉਹ ਚੌਲ ਖਾ ਲੈਂਦਾ ਤੇ ਫਿਰ ਰਾਣੋ ਵੀ ਖਾ ਲੈਂਦੀ ਆ। ਚਲੋ ਪਾਲਾ ਦਵਾਈ ਲੈ ਕੇ ਫਿਰ ਸੌਂ ਜਾਂਦਾ, ਪਰ ਰਾਣੋ ਨੂੰ ਨੀਂਦ ਨਹੀਂ ਆਉਂਦੀ। ਉਹ ਸਾਰੀ ਰਾਤ ਇਹ ਸੋਚਦੀ ਰਹਿੰਦੀ ਆ ਵੀ ਇੱਕ ਬਗਾਨਾ ਮਰਦ ਜਿਹਨੂੰ ਮੈਂ ਜਾਣਦੀ ਤੱਕ ਨਹੀਂ, ਇਹਦੇ ਨਾਲ ਮੈਨੂੰ ਇੰਨਾ ਲਗਾਵ ਕਿਉਂ ਹੋਇਆ, ਕਿਉਂ ਮੈਂ ਫਿਕਰ ਕਰਦੀ ਆ ਇਹਦੀ, ਕਿਉਂ ਮੈਂ ਇਹਦਾ ਇੰਨਾ ਖਿਆਲ ਰੱਖਦੀ ਆ। ਤੇ ਦੂਜੀ ਗੱਲ ਇਹ ਬੰਦਾ ਹਨਾ ਵੀ ਅੱਜ ਤੱਕ ਮੇਰੀ ਝੌਂਪੜੀ 'ਚ ਜਿੰਨੇ ਬੰਦੇ ਆਏ ਆ ਸਾਰਿਆਂ ਨੇ ਮੇਰੇ ਜਿਸਮ ਦਾ ਸੌਦਾ ਕੀਤਾ, ਵੀ ਇਹਨੇ ਮੇਰੇ ਵੱਲ ਅੱਖ ਪੱਟ ਕੇ ਵੇਖਿਆ ਵੀ ਨਹੀਂ, ਵੀ ਅਸੀਂ ਦੋਨੋਂ ਇੱਕ ਦੂਜੇ ਨੂੰ ਕਿੰਨਾ ਮਤਲਬ ਇੱਕ ਦੂਜੇ ਦੇ ਨੇੜੇ ਹੁੰਦੇ ਜਾ ਰਹੇ ਆ, ਕਿੰਨਾ ਸਾਨੂੰ ਇੱਕ ਦੂਜੇ ਤੇ ਵਿਸ਼ਵਾਸ ਹੁੰਦਾ ਜਾ ਰਿਹਾ। ਤੇ ਉਹ ਸੋਚਦੀ ਆ ਵੀ ਮੈਂ ਇਹਨੂੰ ਕਹੂੰਗੀ ਵੀ ਛੇਤੀ ਠੀਕ ਹੋ ਤੇ ਜਾ ਕੇ ਆਪਣੀ ਬੁੱਢੜੀ ਮਾਂ ਦੀ ਸੇਵਾ ਕਰ, ਕਿਉਂਕਿ ਉਹਨੇ ਆਪਣੀ ਮਾਂ ਬਾਰੇ ਦੱਸਿਆ ਹੀ ਸੀ। ਇਸ ਤਰ੍ਹਾਂ ਚਲੋ ਸੋਚਦੇ ਸੋਚਦੇ ਉਹਨੂੰ ਕਦੋਂ ਨੀਂਦ ਆ ਜਾਂਦੀ ਉਹਨੂੰ ਪਤਾ ਨਹੀਂ ਲੱਗਦਾ। ਦੂਜੇ ਪਾਸੇ ਜਿਹੜੀ ਪਾਲੇ ਦੀ ਮਾਂ ਗੀ, ਉਹ ਪਿੰਡ ਦੇ ਵਿੱਚ ਜਾਂਦੀ ਆ, ਪਿੰਡ ਦੇ ਵਿੱਚ ਪੁੱਛਦੀ ਆ ਤਾਂ ਪਿੰਡ ਦੇ ਲੋਕ ਉਹਨੂੰ ਉਹੀ ਜਵਾਬ ਦਿੰਦੇ ਆ ਕਿ ਤੇਰਾ ਪੁੱਤ ਐਂ ਨਹੀਂ ਪਤਾ ਨਸ਼ਾ ਕਰਕੇ ਕਿੱਥੇ ਡਿੱਗਿਆ ਪਿਆ ਹੋਊਗਾ। ਤੇ ਚਲੋ ਉਹ ਮੁੜ ਆਉਂਦੀ ਆ, ਆ ਕੇ ਸ਼ਾਮ ਹੋਈ ਹੁੰਦੀ ਆ ਤੇ ਉਹਦਾ ਰੋਟੀ ਖਾਣ ਨੂੰ ਜੀ ਨਹੀਂ ਕਰਦਾ। ਉਹ ਦਰਵਾਜ਼ਾ ਬੰਦ ਕਰਕੇ ਆ ਕੇ ਹਜੇ ਅੰਦਰ ਪੈਣ ਹੀ ਲੱਗਦੀ ਆ ਕਿ ਉਹਨਾਂ ਦਾ ਦਰਵਾਜ਼ਾ ਖੜਕਣ ਲੱਗ ਜਾਂਦਾ। ਜੀਤੋ ਸੋਚਦੀ ਆ ਵੀ ਇੰਨੇ ਕੁ ਵੇਲੇ ਕੌਣ, ਤੇ ਉਹ ਭੱਜੀ ਆਉਂਦੀ ਆ, ਐਂ ਸੋਚਦੀ ਆ ਵੀ ਕਿਤੇ ਮੇਰਾ ਪੁੱਤ ਪਾਲਾ ਤਾਂ ਨਹੀਂ ਆ ਗਿਆ। ਚਲੋ ਜਦੋਂ ਆਉਂਦੀ ਆ ਦਰਵਾਜ਼ੇ ਕੋਲ ਤਾਂ ਦਰਵਾਜ਼ੇ ਤੇ ਉਹਦੀ ਦਰਾਣੀ ਖੜੀ ਆਵਾਜ਼ਾਂ ਮਾਰੀ ਜਾਂਦੀ ਹੁੰਦੀ ਆ, ਉਹਦਾ ਨਾਮ ਬੀਰੋ ਹੁੰਦਾ। ਭੈਣੇ ਦਰਵਾਜ਼ਾ ਖੋਲ ਭੈਣੇ। ਤੇ ਜਦੋਂ ਉਹ ਦਰਵਾਜ਼ਾ ਖੋਲਦੀ ਆ ਤੇ ਉਹ ਪੁੱਛਦੀ ਆ ਵੀ ਕੀ ਹੋ ਗਿਆ, ਅੱਧੀ ਰਾਤ ਨੂੰ ਇੰਨੀ ਘਬਰਾਈ ਕਾਹਤੋਂ ਆ? ਤਾਂ ਬੀਰੋ ਕਹਿੰਦੀ ਬਸ ਛੇਤੀ ਆ ਜਾ ਮੇਰੇ ਨਾਲ, ਤੇ ਪਾਲੇ ਦੇ ਚਾਚੇ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ। ਚਲੋ ਉਹ ਜਾਂਦੀ ਆ ਜੀਤੋ, ਆਪਦੇ ਦਿਓਰ ਦੀ ਹਾਲਤ ਵੇਖਦੀ ਆ ਤੇ ਬੀਰੋ ਦੱਸਦੀ ਆ ਵੀ ਇਹ ਸਵੇਰ ਦਾ ਸਪਰੇਅ ਕਰਨ ਗਿਆ ਸੀ ਖੇਤ, ਕੁਛ ਨਹੀਂ ਖਾਧਾ ਪੀਤਾ ਤੇ ਸਪਰੇਅ ਕਰਦੇ ਕਰਦੇ ਇਹਨੂੰ ਦਵਾਈ ਚੜ੍ਹ ਗਈ, ਵੀ ਮੈਨੂੰ ਤਾਂ ਲੱਗਦਾ ਇਹ ਬਚਦਾ ਨਹੀਂ ਹੁਣ। ਤੇ ਚਲੋ ਉਹ ਆਪਣੇ ਦਿਓਰ ਕੋਲ ਜਾਂਦੀ ਹੈਗੀ ਜੀਤੋ, ਤੇ ਉਹਦਾ ਦਿਓਰ ਆ ਜਿਹੜਾ ਉਹ ਜੀਤੋ ਤੋਂ ਮਾਫੀ ਮੰਗਦਾ ਕਿ ਭਾਬੀ ਮੈਨੂੰ ਮਾਫ ਕਰ ਦੇ, ਮੈਂ ਆਪਣੇ ਸਵਾਰਥ ਲਈ ਤੇਰੇ ਪੁੱਤ ਦੀ ਜ਼ਮੀਨ ਦੱਬੀ, ਤੇਰੇ ਪੁੱਤ ਨੂੰ ਮੈਂ ਗਲਤ ਰਾਹ ਤੇ ਪਾਇਆ। ਮੈਂ ਮਾਫੀ ਦੇ ਲਾਇਕ ਤਾਂ ਹੈ ਨਹੀਂ, ਪਰ ਮੈਨੂੰ ਪਤਾ ਹੁਣ ਮੇਰੇ 'ਚ ਥੋੜ੍ਹੇ ਸਾਹ ਹੀ ਰਹਿੰਦੇ ਆ, ਮੈਂ ਇਸ ਸੰਸਾਰ ਨੂੰ ਛੱਡ ਕੇ ਚੱਲਿਆ ਤੇ ਮੈਂ ਆਪਣੀ ਗਲਤੀ ਦਾ ਪਛਤਾਵਾ ਕਰਨਾ ਚਾਹੁੰਦਾ।
ਤਾਂ ਜੀਤੋ ਆ ਜਿਹੜੀ ਉਹ ਭੱਜ ਕੇ ਬੂਹੇ ਵੱਲ ਜਾਂਦੀ ਆ ਤੇ ਸੋਚਦੀ ਆ ਵੀ ਮੈਂ ਪਿੰਡ ਦੇ ਵਿੱਚੋਂ ਕਿਸੇ ਵੈਦ ਨੂੰ ਬੁਲਾ ਕੇ ਲਿਆਉਣੀ ਆ, ਵੀ ਐਂ ਤਾਂ ਨਹੀਂ ਮਰਨ ਦੇਣਾ। ਪਰ ਜਦੋਂ ਜੀਤੋ ਹਜੇ ਦਰਵਾਜ਼ੇ ਤੇ ਗਈ ਹੁੰਦੀ ਆ ਤਾਂ ਬੀਰੋ ਦੀ ਚੀਕ ਨਿਕਲ ਜਾਂਦੀ ਆ ਤੇ ਉਹਨੂੰ ਕਹਿੰਦੀ ਆ, ਭੈਣੇ, ਇਹ ਤਾਂ ਗਿਆ। ਜੀਤੋ ਵੀ ਜਦੋਂ ਵਾਪਸ ਆ ਕੇ ਵੇਖਦੀ ਆ, ਉਦੋਂ ਤੱਕ ਉਹਦਾ ਦਿਓਰ ਆ ਜਿਹੜਾ ਉਹਦੀ ਮੌਤ ਹੋ ਚੁੱਕੀ ਹੁੰਦੀ ਆ। ਚਲੋ ਦੋਨਾਂ ਦਾ ਰੋਣ ਕੁਰਲਾਉਣ ਪੈ ਜਾਂਦਾ। ਇੱਥੇ ਤੁਹਾਨੂੰ ਦੱਸ ਦੇਵਾਂ ਕਿ ਜਿਹੜੀ ਬੀਰੋ ਤੇ ਉਹਦੇ ਘਰ ਵਾਲਾ, ਉਹਨਾਂ ਦੇ ਕੋਈ ਔਲਾਦ ਹੈ ਨਹੀਂ ਸੀ, ਪਰ ਫਿਰ ਵੀ ਉਸ ਬੰਦੇ ਨੇ ਆਪਣੇ ਭਤੀਜੇ ਨੂੰ ਗਲਤ ਰਾਹ ਤੇ ਪਾਇਆ, ਉਹਦੀ ਜ਼ਮੀਨ ਦੱਬੀ ਤੇ ਜਾਂਦਾ ਜਾਂਦਾ ਉਹ ਇਹ ਕਹਿ ਜਾਂਦਾ ਕਿ ਤੂੰ ਬੰਦਿਆਂ ਵਰਗੀ ਆ ਭਾਬੀ, ਸਾਰੀ ਜ਼ਮੀਨ ਤੂੰ ਸਾਂਭੇਂਗੀ ਤੇ ਆਪਦੇ ਪੁੱਤ ਦੇ ਨਾਂ ਕਰਾਏਂਗੀ। ਉਹ ਆਪਣੇ ਘਰ ਵਾਲੀ ਨੂੰ ਕਹਿੰਦਾ, ਜਿਹੜੀ ਵੀ ਮੇਰੀ ਜ਼ਮੀਨ ਆ ਉਹ ਸਾਰੀ ਪਾਲੇ ਦੇ ਨਾਂ ਕਰਾ ਦੀਂ, ਪਾਲਾ ਜ਼ਰੂਰ ਕਿਤੇ ਨਾ ਕਿਤੇ ਮੁੜ ਕੇ ਆਊਗਾ ਤੇ ਤੁਸੀਂ ਦੋਨੇ ਜਾਣੀਆਂ ਰਲ ਕੇ ਟਾਈਮ ਪਾਸ ਕਰਿਓ, ਵੀ ਜਿਹੜੀ ਗਲਤੀ ਮੈਂ ਕੀਤੀ ਆ ਉਹ ਤੁਸੀਂ ਨਹੀਂ ਕਰਨੀ। ਜਾਂਦਾ ਜਾਂਦਾ ਮਰਦਾ ਮਰਦਾ ਉਹ ਇਹ ਗੱਲਾਂ ਕਹਿ ਕੇ ਜਾਂਦਾ। ਚਲੋ ਜਦੋਂ ਦਰਾਣੀ ਜਠਾਣੀ ਰੋਣ ਲੱਗ ਜਾਂਦੀਆਂ, ਪਿੰਡ ਦੇ ਲੋਕ ਇਕੱਠੇ ਹੋ ਜਾਂਦੇ ਆ ਤੇ ਸ਼ਾਮ ਦਾ ਵੇਲਾ ਸੀਗਾ। ਲੋਕੀ ਇਹ ਸੋਚਦੇ ਆ ਵੀ ਸਪਰੇਅ ਚੜ੍ਹੀ ਹੋਈ ਆ ਹਨਾ, ਵੀ ਕਹਿੰਦੇ ਹੁੰਦੇ ਆ ਨਾ ਵੀ ਜੇ ਜ਼ਹਿਰ ਖਾਧਾ ਪੀਤਾ ਹੋਵੇ ਜਾਂ ਚੜ੍ਹਿਆ ਹੋਵੇ ਤਾਂ ਵੀ ਬਾਡੀ ਆ ਜਿਹੜੀ ਉਹਦਾ ਫੁੱਲਣ ਦਾ ਡਰ ਰਹਿੰਦਾ, ਵੀ ਫਟਣ ਦਾ ਵੀ ਡਰ ਰਹਿੰਦਾ। ਫਿਰ ਇਸ ਕਰਕੇ ਮੂੰਹ ਹਨੇਰੇ ਹੀ ਪਿੰਡ ਦੇ ਲੋਕ ਆ ਜਿਹੜੇ ਚੜ੍ਹਦੀ ਰਾਤ ਦੇ ਨਾਲ ਹੀ ਉਹਦਾ ਅੰਤਮ ਸੰਸਕਾਰ ਆ ਜਿਹੜਾ ਉਹ ਕਰ ਦਿੰਦੇ ਆ। ਅੰਤਮ ਸੰਸਕਾਰ ਕਰਨ ਤੋਂ ਬਾਅਦ ਪਿੰਡ ਦੇ ਕੁਝ ਕੁ ਲੋਕ ਜਿਹੜੀ ਜੀਤੋ ਤੇ ਬੀਰੋ ਦੇ ਘਰ ਦੀ ਸਾਂਝੀ ਕੰਧ ਸੀ ਉਹਨੂੰ ਢਾਹ ਦਿੰਦੇ ਆ, ਢਾਹ ਕੇ ਵੱਡਾ ਬੂਹਾ ਬਣਾ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਦੋਨੋਂ ਔਰਤਾਂ ਇਕੱਲੀਆਂ ਰਹਿ ਗਈਆਂ, ਇੱਕ ਦੂਜੀ ਨਾਲ ਹੀ ਟਾਈਮ ਪਾਸ ਹੋਊ ਇਹਨਾਂ ਦਾ। ਚਲੋ ਸਾਰੇ ਲੋਕ ਆਪੋ ਆਪਣੇ ਘਰੇ ਚਲੇ ਜਾਂਦੇ ਆ। ਬੀਰੋ ਤੇ ਜੀਤੋ ਸਾਰੀ ਰਾਤ ਬਹਿ ਕੇ ਦੁੱਖ ਸੁੱਖ ਕਰਦੀਆਂ ਨੇ। ਬੀਰੋ ਆ ਜਿਹੜੀ ਜੀਤੋ ਤੋਂ ਆਪਣੇ ਘਰ ਵਾਲੇ ਦੀਆਂ ਗਲਤੀਆਂ ਦੀ ਮਾਫੀ ਮੰਗਦੀ ਆ ਤੇ ਉਹਨੂੰ ਕਹਿੰਦੀ ਆ ਵੀ ਮੈਨੂੰ ਭਰੋਸਾ ਵੀ ਆਪਣਾ ਪਾਲਾ ਜ਼ਰੂਰ ਆਊਗਾ, ਜੇ ਆਪਣਾ ਪਾਲਾ ਮੁੜ ਆਵੇ ਆਪਾਂ ਦੋਨੇ ਭੈਣਾਂ ਉਹਦੇ ਨਾਲ ਰਲ ਕੇ ਟਾਈਮ ਪਾਸ ਕਰਾਂਗੀਆਂ। ਨਾਲੇ ਹੁਣ ਤੱਕ ਜੋ ਮੇਰੇ ਘਰ ਵਾਲੇ ਨੇ ਤੁਹਾਡੇ ਨਾਲ ਕੀਤੀ ਉਹਦਾ ਮੈਂ ਪਛਤਾਵਾ ਕਰਨਾ ਚਾਹੁੰਦੀ ਆ। ਤੇਰਾ ਦੁੱਖ ਦਾ ਸੁੱਖ ਦਾ ਮੈਂ ਆਪੇ ਤੈਨੂੰ ਕਰੂੰਗੀ, ਤੂੰ ਮੇਰੀ ਤੋਂ ਵੱਡੀ ਆ ਹਨਾ, ਮੇਰੀਆਂ ਵੱਡੀਆਂ ਭੈਣਾਂ ਵਰਗੀ ਆ, ਤੂੰ ਹੁਣ ਕੋਈ ਕੰਮ ਨਹੀਂ ਕਰੇਂਗੀ, ਕੋਈ ਵੀ ਕੰਮ ਆ ਸਾਰਾ ਮੈਂ ਕਰੂੰਗੀ ਤੇ ਆਪਾਂ ਦੋਨੋਂ ਰਲ ਕੇ ਟਾਈਮ ਪਾਸ ਕਰਾਂਗੇ। ਚਲੋ ਏਦਾਂ ਦੁੱਖ ਸੁੱਖ ਕਰਦੀਆਂ ਦੀ ਰਾਤ ਲੰਘ ਜਾਂਦੀ ਆ ਤੇ ਅਗਲੇ ਦਿਨ ਪਿੰਡ ਦੇ ਲੋਕੀ ਇਕੱਠੇ ਹੁੰਦੇ ਆ ਤੇ ਜੋ ਅੰਤਮ ਰਸਮਾਂ ਹੁੰਦੀਆਂ, ਫੁੱਲ ਵਗੈਰਾ ਚੁਗੇ ਜਾਂਦੇ ਆ ਤੇ ਭੋਗ ਵੀ ਪੈ ਜਾਂਦਾ। ਉਸ ਤੋਂ ਬਾਅਦ ਬੀਰੋ ਆ ਜਿਹੜੀ ਉਹ ਜੀਤੋ ਨੂੰ ਕਹਿੰਦੀ ਆ ਵੀ ਤੂੰ ਮੇਰੇ ਘਰ ਹੀ ਰਹਿ, ਵੀ ਘਰ ਤਾਂ ਆਪਣੇ ਦੂਰ ਨਹੀਂ ਪਰ ਫਿਰ ਵੀ ਤੂੰ ਇੱਥੇ ਰਹਿ। ਤੇ ਉਹ ਦੋਨੇ ਦਰਾਣੀ ਜਠਾਣੀ ਇੱਕ ਦੂਜੀ ਨਾਲ ਸਮਾਂ ਪਾਸ ਕਰਦੀਆਂ ਨੇ। ਇਧਰੋਂ ਸਵੇਰ ਹੁੰਦੀ ਆ, ਜਦੋਂ ਸਵੇਰ ਹੁੰਦੀ ਆ ਤਾਂ ਰਾਣੋ ਉੱਠਦੀ ਆ। ਰਾਣੋ ਤੋਂ ਉੱਠਿਆ ਨਹੀਂ ਜਾਂਦਾ, ਉਹ ਫਿਰ ਪੈ ਜਾਂਦੀ ਆ। ਜਦੋਂ ਪੈਂਦੀ ਆ ਤੇ ਪਾਲੇ ਨੂੰ ਜਾਗ ਆ ਜਾਂਦੀ ਆ ਟਾਈਮ ਨਾਲ ਹੀ। ਪਾਲਾ ਰਾਣੋ ਨੂੰ ਕਹਿੰਦਾ, ਰਾਣੋ ਉੱਠ ਖੜ੍ਹ, ਬਾਬਾ ਬੋਲਣ ਲੱਗ ਗਿਆ, ਚਾਹ ਬਣਾ ਲਾ।
ਤਾਂ ਰਾਣੋ ਤੋਂ ਕੋਈ ਜ਼ਿਆਦਾ ਨਹੀਂ ਬੋਲਿਆ ਜਾਂਦਾ। ਉਹ ਉੱਠਦਾ, ਉੱਠ ਕੇ ਫੇਰ ਬਾਜ ਮਾਰਦਾ। ਉਹਨੂੰ ਐਂ ਆ ਵੀ ਰਾਣੋ ਆ ਜਿਹੜੀ, ਇਹ ਅੱਗੇ ਤਾਂ ਸਦੇਹੀ ਉੱਠ ਖੜਦੀ ਸੀ, ਵੀ ਅੱਜ ਉੱਠੀ ਕਿਉਂ ਨਹੀਂ। ਚਲ ਉਹ ਗੇੜਾ ਦੇਣ ਬਾਹਰ ਚਲਿਆ ਜਾਂਦਾ ਝੌਂਪੜੀ ਦੇ। ਗੇੜਾ ਗੂੜਾ ਦੇ ਕੇ ਜਦੋਂ ਉਹ ਆਉਂਦਾ, ਗੇੜਾ ਦਿੰਦਾ ਜਾਂਦਾ, ਉਹ ਇਹੀ ਸੋਚਦਾ ਵੀ ਕਿੰਨੀ ਹਿੰਮਤ ਵਾਲੀ ਔਰਤ ਆ, ਵੀ ਕਿੱਡੀਆਂ ਕਿੱਡੀਆਂ ਇਹਦੀ ਜ਼ਿੰਦਗੀ ਦੇ ਵਿੱਚ ਵਾਵਾਂ ਵਗੀਆਂ, ਫਿਰ ਵੀ ਦੇਖੋ ਵੀ ਕਿੰਨੀ ਦਲੇਰ ਆ, ਵੀ ਇੱਥੇ ਇਕੱਲੀ ਹਨਾ ਝੌਂਪੜੀ ਦੇ ਵਿੱਚ ਰਹਿੰਦੀ ਆ ਤੇ ਆਪਣਾ ਗੁਜ਼ਾਰਾ ਆਪ ਕਰਦੀ ਆ। ਤੇ ਨਾਲੇ ਉਹ ਐਂ ਸੋਚਦਾ ਵੀ 3-4 ਦਿਨਾਂ ਦੀ ਇਹ ਚੁੱਪ ਕਿਉਂ ਰਹਿੰਦੀ ਆ, ਵੀ ਪਹਿਲਾਂ ਤਾਂ ਇਹ ਹੱਸਦੀ ਰਹਿੰਦੀ ਸੀ, ਵੀ ਹੁਣ 3-4 ਦਿਨ ਹੋ ਗਏ ਇਹ ਚੁੱਪ ਰਹਿੰਦੀ ਆ, ਵੀ ਕੋਈ ਗੱਲ ਵੀ ਨਹੀਂ ਕਰਦੀ। ਤੇ ਚਲੋ ਸੋਚਦਾ ਸੋਚਦਾ ਫਿਰ ਝੌਂਪੜੀ 'ਚ ਆਉਂਦਾ ਤੇ ਦੇਖਦਾ ਹਨਾ ਰਾਣੋ ਉੱਠੀ ਨਹੀਂ। ਚਲੋ ਉਹ ਚੁੱਲ੍ਹੇ 'ਚ ਅੱਗ ਮਚਾਉਂਦਾ ਤੇ ਚਾਹ ਬਣਾ ਲੈਂਦਾ। ਚਾਹ ਬਣਾ ਕੇ ਉਹ ਰਾਣੋ ਕੋਲ ਲੈ ਕੇ ਜਾਂਦਾ ਤੇ ਰਾਣੋ ਨੂੰ ਹਿਲਾਉਂਦਾ। ਰਾਣੋ ਆ ਜਿਹੜੀ, ਉਹਨੂੰ ਬੁਖਾਰ ਹੋਇਆ ਪਿਆ ਹੁੰਦਾ, ਬੁਖਾਰ ਨਾਲ ਬੇਸੁੱਧ ਹੋ ਜਾਂਦੀ ਆ ਉਹ। ਤੇ ਫਿਰ ਪਾਲਾ ਸੋਚਦਾ ਵੀ ਇਹਨੂੰ ਅੱਜ ਆਰਾਮ ਕਰਨ ਦੇ। ਉਹਨੂੰ ਚਾਹ ਪਿਲਾਉਂਦਾ ਤੇ ਉਹਨੂੰ ਕਹਿੰਦਾ ਵੀ ਤੂੰ ਪੈ ਜਾ, ਅੱਜ ਸਾਰਾ ਕੰਮ ਮੈਂ ਕਰੂੰ। ਤੇ ਪਾਲਾ ਉੱਠ ਕੇ ਝੌਂਪੜੀ ਦੀ ਸਫਾਈ ਕਰਦਾ, ਫਿਰ ਉਹ ਖਾਣ ਲਈ ਚੌਲ ਬਣਾਉਂਦਾ। ਚੌਲ ਬਣਾ ਕੇ ਤੇ ਉਸ ਤੋਂ ਬਾਅਦ ਰਾਣੋ ਨੂੰ ਕਹਿੰਦਾ ਵੀ ਤੂੰ ਆਹ ਚੌਲ ਖਾ ਲਾ ਤੇ ਅੱਜ ਕੰਮ ਤੇ ਤੂੰ ਨਹੀਂ ਜਾਣਾ, ਮੈਂ ਜਾਊਂ। ਉਹ ਕਹਿੰਦੀ ਵੀ ਤੂੰ ਕਿੱਥੋਂ ਕੰਮ ਤੇ ਜਾ ਵੜੇਂਗਾ, ਵੀ ਤੈਥੋਂ ਤਾਂ ਉੱਠ ਕੇ ਤੁਰਿਆ ਨਹੀਂ ਜਾਂਦਾ। ਕਹਿੰਦਾ ਨਾ, ਅੱਜ ਮੈਂ ਠੀਕ ਆ, ਮੇਰਾ ਬਹੁਤ ਫਰਕ ਆ, ਕਿਉਂਕਿ ਉਸ ਦਿਨ ਪਾਲੇ ਦੇ ਚਿਹਰੇ ਤੇ ਕੋਈ ਅਲੱਗ ਹੀ ਰੌਣਕ ਸੀ। ਤੇ ਚਲੋ ਪਾਲਾ ਉਹਨੂੰ ਖਾਣ ਪੀਣ ਨੂੰ ਦੇ ਕੇ ਤੇ ਚਲਿਆ ਜਾਂਦਾ। ਸ਼ਹਿਰ ਜਾ ਕੇ ਉਹ ਕਿਸੇ ਕੰਮ ਦੀ ਭਾਲ ਦੇ ਵਿੱਚ ਜਾਂਦਾ ਤੇ ਜਦੋਂ ਸ਼ਹਿਰ ਦੇ ਵਿੱਚ ਵੜਦਾ ਹੀ ਆ ਤਾਂ ਇੱਕ ਸ਼ਾਹੂਕਾਰ ਉਹਨੂੰ ਆਵਾਜ਼ ਮਾਰ ਦਿੰਦਾ ਤੇ ਉਹਨੂੰ ਕਹਿੰਦਾ ਵੀ ਕਾਕਾ, ਤੈਨੂੰ ਕੰਮ ਚਾਹੀਦਾ? ਕਹਿੰਦਾ ਵੀ ਹਾਂ ਚਾਹੀਦਾ। ਕਹਿੰਦਾ ਚੱਲ ਅੱਜ ਮੇਰੀ ਦੁਕਾਨ ਤੇ ਕੰਮ ਕਰ, ਮੈਂ ਤੈਨੂੰ ਸ਼ਾਮ ਨੂੰ ਦਿਹਾੜੀ ਦੇ ਦੂੰ। ਪਾਲਾ ਉਹਦੀ ਦੁਕਾਨ ਦੇ ਗੇਟ 'ਚ ਬਹਿ ਜਾਂਦਾ। ਜਦੋਂ ਵੀ ਕੋਈ ਗਾਹਕ ਸਮਾਨ ਲੈਣ ਆਉਂਦਾ ਤਾਂ ਸ਼ਾਹੂਕਾਰ ਉਹਨੂੰ ਕਹਿੰਦਾ ਵੀ ਤੂੰ ਇਹਨੂੰ ਸਮਾਨ ਤੋਲ ਦੇ, ਜਿੰਨਾ ਵੀ ਕੋਈ ਸਮਾਨ ਲੈ ਕੇ ਜਾਣਾ ਹੁੰਦਾ। ਤੇ ਚਲੋ ਪਾਲਾ ਜਿਹੜਾ ਕੰਮ ਕਰਦਾ, ਦੁਪਹਿਰ ਵੇਲੇ ਉਸ ਦੁਕਾਨ ਤੇ ਨਾ ਕੋਈ ਰਾਸ਼ਨ ਲਾਹੁਣ ਆਇਆ ਸੀਗਾ ਤੇ ਉਹ ਰਾਸ਼ਨ ਜਿਹੜਾ ਪਾਲੇ ਨੇ ਲਾਹੁਣਾ ਹੁੰਦਾ। ਪਾਲਾ ਬੋਰੀਆਂ ਭਰ ਭਰ ਕੇ ਅੰਦਰ ਦੁਕਾਨ 'ਚ ਰੱਖਣੀਆਂ ਹੁੰਦੀਆਂ ਨੇ। ਤੇ ਜਦੋਂ ਉਹ ਇਹ ਕੰਮ ਕਰਦਾ, ਉਹਦਾ ਸਰੀਰ ਆ ਜਿਹੜਾ ਮੁੜ ਕੇ ਨਾ ਭਿੱਜ ਜਾਂਦਾ, ਕਿਉਂਕਿ ਬਹੁਤ ਟਾਈਮ ਹੋ ਗਿਆ ਸੀ ਉਹਨੇ ਕੰਮ ਛੱਡਿਆ ਸੀ ਤੇ ਉਹਦਾ ਪਸੀਨੇ ਨਾਲ ਕੁੜਤਾ ਭਿੱਜ ਜਾਂਦਾ ਤੇ ਪਸੀਨੇ ਦੀ ਸਮੈਲ ਆਉਂਦੀ ਆ। ਤੇ ਪਾਲੇ ਨੂੰ ਉਹ ਸਮੈਲ ਉਹੇ ਜਿਹੀ ਲੱਗਦੀ ਆ ਜਦੋਂ ਪਾਲਾ ਸੋਚਦਾ ਵੀ ਮੈਂ ਛੋਟਾ ਹੁੰਦਾ ਖੇਤ ਜਾਂਦਾ ਸੀ ਤੇ ਮੇਰੇ ਪਿਓ ਦੇ ਗੰਧਾੜਿਆਂ ਤੇ ਚੜ੍ਹਦਾ ਸੀ, ਮੇਰੇ ਪਿਓ ਦੇ ਕੁੜਤੇ 'ਚੋਂ ਇਹੋ ਜਿਹੀ ਸਮੈਲ ਆਉਂਦੀ ਸੀ। ਫਿਰ ਉਹ ਉਹਨਾਂ ਦਿਨਾਂ ਨੂੰ ਯਾਦ ਕਰਨ ਲੱਗ ਜਾਂਦਾ ਵੀ ਮੈਂ ਤੇ ਮੇਰੀ ਮਾਂ ਖੇਤ ਜਾਂਦੇ ਜਦੋਂ ਮੇਰੇ ਬਾਪੂ ਦੀ ਰੋਟੀ ਲੈ ਕੇ, ਤਾਂ ਮੇਰਾ ਬਾਪੂ ਕਿੰਨਾ ਪਿਆਰ ਕਰਦਾ ਸੀ, ਉਹਦੇ ਪਸੀਨੇ 'ਚੋਂ ਇਹੋ ਜਿਹੀ ਸਮੈਲ ਸੀ। ਵੀ ਮਿਹਨਤੀ ਬੰਦਿਆਂ ਦੇ ਪਸੀਨੇ ਦੀ ਸਮੈਲ ਆ ਜਿਹੜੀ, ਉਹ ਅਲੱਗ ਤਰ੍ਹਾਂ ਦੀ ਹੁੰਦੀ ਆ। ਤੇ ਫਿਰ ਉਹ ਸੋਚਦਾ ਵੀ ਹੁਣ ਮੈਂ ਰਾਣੋ ਨੂੰ ਵਧੀਆ ਜ਼ਿੰਦਗੀ ਦੇਊਂਗਾ, ਵੀ ਔਰਤਾਂ ਤਾਂ ਘਰੇ ਰਹਿ ਕੇ ਘਰ ਸਾਂਭਣ, ਬੰਦੇ ਬਾਹਰ ਕੰਮ ਕਰਨ, ਐਂ ਸੋਹਣਾ ਲੱਗਦਾ, ਵੀ ਮੈਂ ਹਮੇਸ਼ਾ ਹਮੇਸ਼ਾ ਲਈ ਰਾਣੋ ਨੂੰ ਆਪਣੀ ਬਣਾਉਣਾ ਚਾਹੁੰਦਾ।
ਪਰ ਕਹਿੰਦਾ ਵੀ ਮੈਂ ਆਪਣੀ ਮਾਂ ਕੋਲ ਵੀ ਜਾਣਾ ਚਾਹੁੰਦਾ। ਤੇ ਉਹ ਚੱਲ ਇਸ ਤਰ੍ਹਾਂ ਸੋਚਦਾ ਤੇ ਸ਼ਾਮ ਹੋ ਜਾਂਦੀ ਹੈ ਤੇ ਦਿਹਾੜੀ ਲੈ ਕੇ ਉਹ ਆ ਜਾਂਦਾ, ਕੁਛ ਖਾਣ ਪੀਣ ਨੂੰ ਲਿਆਉਂਦਾ। ਰਸਤੇ 'ਚ ਆਉਂਦਾ ਉਹ ਇਹੀ ਸੋਚਦਾ ਵੀ ਮੈਂ ਰਾਣੋ ਨੂੰ ਕਿਵੇਂ ਕਹਾਂ, ਤੇ ਉਹ ਸੋਚਦਾ ਵੀ ਅੱਜ ਮੈਂ ਗੱਲ ਕਰੂੰਗਾ। ਤੇ ਜਦੋਂ ਉਹ ਆਉਂਦਾ ਸ਼ਾਮ ਤੱਕ ਵੇਖਦਾ ਵੀ ਰਾਣੋ ਥੋੜ੍ਹੀ ਠੀਕ ਹੁੰਦੀ ਆ ਤੇ ਉਹਨੇ ਥੋੜ੍ਹੇ ਬਹੁਤੇ ਕੰਮ ਮੁਕਾ ਲਏ ਹੁੰਦੇ ਆ। ਤੇ ਆ ਕੇ ਉਹ ਰਾਣੋ ਨੂੰ ਕਹਿੰਦਾ ਵੀ ਤੈਥੋਂ ਆਰਾਮ ਨਹੀਂ ਕਰਿਆ ਗਿਆ, ਵੀ ਆ ਕੇ ਮੈਂ ਆਪੇ ਕੰਮ ਕਰ ਲੈਂਦਾ। ਉਹ ਕਹਿੰਦੀ ਵੀ ਤੂੰ ਕਿੱਥੋਂ ਕੰਮ ਕਰ ਲੈਂਦਾ, ਸਾਰਾ ਦਿਨ ਤਾਂ ਤੂੰ ਸ਼ਹਿਰ 'ਚ ਲਾ ਕੇ ਆਇਆ, ਵੀ ਕੰਮ ਕਰਕੇ ਵੀ ਆਇਆ ਕੋਈ, ਵੀ ਚੱਲ ਨਾਲੇ ਮੈਂ ਕੀ ਕਰਨਾ ਸੀ, ਵੀ ਮੈਂ ਠੀਕ ਆ ਹੁਣ। ਤਾਂ ਉਹ ਉਹਨੂੰ ਦੱਸਦਾ ਵੀ ਹਾਂ ਮੈਨੂੰ ਦਿਹਾੜੀ ਮਿਲ ਗਈ, ਮੈਂ ਦਿਹਾੜੀ ਲਾ ਕੇ ਆਇਆ, ਮੈਂ ਠੀਕ ਆ। ਚਲੋ ਦੋਨੋਂ ਬਹਿੰਦੇ ਆ ਤੇ ਚਾਹ ਬਣਾ ਲੈਂਦੇ ਆ, ਚਾਹ ਪੀਂਦੇ ਪੀਂਦੇ ਗੱਲਾਂ ਕਰਦੇ ਆ। ਤੇ ਰਾਣੋ ਉਹਨੂੰ ਕਹਿੰਦੀ ਆ ਵੀ ਪਾਲੇ, ਮੈਂ ਚਾਹੁੰਦੀ ਆ ਵੀ ਤੂੰ ਇਸ ਤਰ੍ਹਾਂ ਹੀ ਕੰਮ ਕਰੇ ਤੇ ਆਪਣੀ ਮਾਂ ਦੀ ਸੇਵਾ ਕਰੇ। ਪਾਲਾ ਵੀ ਉਹਨੂੰ ਕਹਿੰਦਾ, ਰਾਣੋ ਵੀ ਮੈਂ ਆਪਣੇ ਪਿਓ ਦਾ ਨਹੀਂ ਹੋ ਸਕਿਆ, ਮੈਂ ਆਪਣੇ ਪਿਓ ਦਾ ਜਾਂਦੀ ਵਾਰ ਦਾ ਮੂੰਹ ਵੀ ਨਹੀਂ ਦੇਖਿਆ, ਮੈਨੂੰ ਐਂ ਲੱਗਦਾ ਵੀ ਮੇਰਾ ਪਿਓ ਹੈ ਨਹੀਂ ਇਸ ਦੁਨੀਆ ਤੇ, ਪਰ ਮੈਂ ਚਾਹੁੰਦਾ ਵੀ ਮੈਂ ਆਪਣੀ ਮਾਂ ਦੀ ਸੇਵਾ ਕਰਾਂ। ਰਾਣੋ ਕਹਿੰਦੀ ਵੀ ਮੈਂ ਵੀ ਇਹੀ ਚਾਹੁੰਦੀ ਆ। ਉਹ ਕਹਿੰਦਾ ਚੱਲ ਫਿਰ ਮੈਂ ਜਾਊਂਗਾ ਪਿੰਡ। ਉਹ ਕਹਿੰਦੀ ਠੀਕ ਹੈ। ਉਹਦੇ ਜਾਣ ਦੀ ਗੱਲ ਸੁਣ ਕੇ ਰਾਣੋ ਉਦਾਸ ਹੋ ਜਾਂਦੀ ਆ, ਪਰ ਉਹ ਉਹਨੂੰ ਰੁਕਣ ਲਈ ਕਹਿੰਦੀ ਵੀ ਨਹੀਂ, ਕਿਉਂਕਿ ਉਹ ਸੋਚਦੀ ਆ ਵੀ ਮੈਂ ਇਹਨੂੰ ਕਿਹੜੇ ਰਿਸ਼ਤੇ ਨਾਲ ਰੁਕਣ ਲਈ ਕਹਾਂ, ਕਿਉਂਕਿ ਉਹਨੂੰ ਪਾਲੇ ਦੀ ਮਾਂ ਦਾ ਵੀ ਖਿਆਲ ਹੁੰਦਾ। ਚਲੋ ਉਹ ਕਹਿੰਦਾ ਵੀ ਫਿਰ ਮੈਂ ਕੱਲ੍ਹ ਨੂੰ ਸਦਿਆਂ ਚਲਿਆ ਜਾਊਂਗਾ। ਉਹ ਕਹਿੰਦੀ ਠੀਕ ਹੈ। ਚਲੋ ਉਹ ਅੰਦਰ ਜਾਂਦੀ ਹੈ ਝੌਂਪੜੀ 'ਚ, ਆਪਣੀ ਸੰਦੂਕੜੀ ਖੋਲ੍ਹਦੀ ਆ ਤੇ ਸੰਦੂਕੜੀ ਦੇ ਵਿੱਚੋਂ ਇੱਕ ਵਧੀਆ ਸ਼ਾਲ ਤੇ ਇੱਕ ਸੂਟ ਕੱਢਦੀ ਆ ਤੇ ਇੱਕ ਕੰਬਲ ਕੱਢਦੀ ਆ, ਕੁਛ ਕੁ ਜਿਹੜੇ ਪੈਸੇ ਕੱਢਦੀ ਆ ਉਹ, ਤੇ ਉਹ ਝੋਲੇ 'ਚ ਪਾ ਕੇ ਉਹਨੂੰ ਕਹਿੰਦੀ ਵੀ ਆਹ ਸ਼ਾਲ ਤੇ ਆਹ ਸੂਟ ਮਾਂ ਨੂੰ ਦੇ ਦੀਂ ਤੇ ਆਹ ਕੰਬਲ ਆ ਜਿਹੜਾ ਇਹਦੀ ਤੂੰ ਬੁੱਕਲ ਮਾਰ ਕੇ ਲੈ ਜੀਂ, ਵੀ ਠੰਡ ਆ, ਇੰਨੇ ਕੋਹ ਤੋਂ ਤੁਰ ਕੇ ਜਾਣਾ ਹਨਾ, ਤੇ ਆਹ ਕੁਛ ਕੁ ਪੈਸੇ ਆ ਵੀ ਘਰੇ ਜਾਂਦਾ ਕੁਛ ਲੈ ਜੀਂ ਰਾਸ਼ਨ ਵਗੈਰਾ। ਪਾਲਾ ਚਲੋ ਸਾਰਾ ਸਮਾਨ ਫੜ ਲੈਂਦਾ ਤੇ ਉਹ ਪੈ ਜਾਂਦਾ ਵੀ ਸਵੇਰੇ ਉੱਠ ਕੇ ਜਾਊਂਗਾ। ਤੇ ਦੋਨਾਂ ਨੂੰ ਨੀਂਦ ਨਹੀਂ ਆਉਂਦੀ, ਪਰ ਦੋਨੇ ਇੱਕ ਦੂਜੇ ਨੂੰ ਕਹਿੰਦੇ ਕੁਝ ਨਹੀਂ। ਚਲੋ ਸਵੇਰ ਵੇਲੇ ਰਾਣੋ ਉੱਠਦੀ ਆ, ਉੱਠ ਕੇ ਫਟਾਫਟ ਚਾਹ ਬਣਾਉਂਦੀ ਆ ਤੇ ਚੌਲ ਬਣਾ ਲੈਂਦੀ ਆ। ਉਹ ਪਾਲੇ ਨੂੰ ਕਹਿੰਦੀ ਆ ਵੀ ਚੌਲ ਖਾ ਲਾ। ਉਹ ਕਹਿੰਦਾ ਵੀ ਮੈਂ ਨਹੀਂ ਖਾਣੇ। ਕਹਿੰਦੀ ਇੰਨੀ ਬਾਟ ਜਾਣਾ ਵੀ ਭੁੱਖ ਤਾਂ ਲੱਗੂਗੀ, ਵੀ ਤੁਰ ਕੇ ਜਾਣਾ। ਚਲੋ ਚੌਲ ਖਾਣ ਲੱਗਦਾ ਤਾਂ ਨਾ ਉਹਦੇ ਚੌਲ ਲੰਘਦੇ ਨਹੀਂ ਹੈਗੇ, ਉਹ ਇੱਕ ਚਮਚਾ ਖਾ ਕੇ ਉੱਥੇ ਹੀ ਰੱਖ ਦਿੰਦਾ ਬਾਟੀ। ਤੇ ਰਾਣੋ ਦਾ ਗਲਾ ਵੀ ਭਰਿਆ ਆਉਂਦਾ, ਉਹ ਵੀ ਸਮਝ ਜਾਂਦੀ ਆ ਹਨਾ ਵੀ ਕਈ ਵਾਰੀ ਇਹੋ ਜਿਹੀ ਸਥਿਤੀ ਹੁੰਦੀ ਆ ਵੀ ਜਾਣਦੇ ਉਹ ਦੋਨੇ ਇੱਕ ਦੂਜੇ ਦੇ ਦਿਲ ਦੀ ਸੀ, ਪਰ ਉਹ ਕਹਿੰਦੇ ਨਹੀਂ ਸੀ ਦੋਨਾਂ ਨੂੰ ਕੁਛ। ਚਲੋ ਰਾਣੋ ਆ ਜਿਹੜੀ ਪਾਲੇ ਨੂੰ ਵਿਦਾ ਕਰ ਦਿੰਦੀ ਆ ਤੇ ਪਾਲਾ ਕਾਹਲੇ ਕਦਮੀ ਉੱਥੋਂ ਚੱਲ ਪੈਂਦਾ ਵੱਡਾ ਦਿਲ ਕਰਕੇ। ਤੇ ਜਦੋਂ ਉਹ ਤੁਰਿਆ ਆਉਂਦਾ ਨਾ, ਉਹ ਵਾਰ-ਵਾਰ ਪਿੱਛੇ ਵੇਖਦਾ ਵੀ ਕੀ ਆ ਮੈਨੂੰ ਰਾਣੋ ਆਵਾਜ਼ ਮਾਰੇ। ਤੇ ਉੱਧਰੋਂ ਰਾਣੋ ਆ ਜਿਹੜੀ ਪਾਲੇ ਨੂੰ ਤੋਰ ਕੇ ਮੰਜੇ ਤੇ ਡਿੱਗ ਜਾਂਦੀ ਆ ਤੇ ਬਸ ਉੱਥੇ ਉਹਦੇ ਵਿੱਚ ਹਿੰਮਤ ਨਹੀਂ ਰਹਿੰਦੀ, ਪੈ ਜਾਂਦੀ ਆ ਉਹ।
ਪਾਲਾ ਤੁਰਿਆ ਜਾਂਦਾ ਕਾਹਲੇ ਕਦਮੀਂ ਤੇ ਸ਼ਾਮ ਤੱਕ ਉਹ ਆਪਣੇ ਪਿੰਡ ਪਹੁੰਚ ਜਾਂਦਾ। ਸਾਰੇ ਰਾਹ ਉਹ ਇਹੀ ਸੋਚਦਾ ਗਿਆ ਵੀ ਕਾਸ਼ ਮੈਨੂੰ ਰਾਣੋ ਬਾਜ ਮਾਰ ਲੇ, ਤੇ ਉਹਨੂੰ ਐਂ ਲੱਗੇ ਵੀ ਮੈਨੂੰ ਰਾਣੋ ਦੀ ਸਮੈਲ ਆ ਰਹੀ ਆ, ਮੈਨੂੰ ਰਾਣੋ ਦੀ ਸਮੈਲ ਆ ਰਹੀ ਆ। ਇਹ ਚੀਜ਼ਾਂ ਸੋਚਦਾ ਉਹ ਮੂੰਹ ਹਨੇਰੇ ਪਿੰਡ ਵੜਦਾ ਤੇ ਪਿੰਡ ਦੇ ਲੋਕੀਂ ਕੁਛ ਕੁ ਬੋਹੜ ਥੱਲੇ ਬੈਠੇ ਹੁੰਦੇ ਆ। ਪਾਲਾ ਕੰਬਲ ਦੀ ਬੁੱਕਲ ਮਾਰੀ, ਕੰਬਲ ਦੇ ਵਿੱਚ ਮੂੰਹ ਲੁਕੋਈ ਤੁਰਿਆ ਜਾਂਦਾ ਕਾਹਲੇ ਕਦਮੀਂ। ਤੇ ਜਦੋਂ ਉਹ ਜਾਂਦਾ ਤਾਂ ਪਿੰਡ ਦੇ ਲੋਕ ਬੈਠੇ ਹੁੰਦੇ ਆ, ਉਹ ਸੋਚਦੇ ਆ ਵੀ ਕੌਣ ਆ, ਪਰ ਪਾਲਾ ਬੋਲਦਾ ਕੁਛ ਨਹੀਂ। ਤੇ ਉਧਰ ਸਵੇਰ ਦੀ ਜਿਹੜੀ ਉਹਦੀ ਚਾਚੀ ਆ ਬੀਰੋ, ਉਹਨੂੰ ਐਂ ਲੱਗ ਰਿਹਾ ਸੀ ਵੀ ਅੱਜ ਪਾਲਾ ਆਊਗਾ। ਤੇ ਉਹ ਆਪਣੀ ਜਠਾਣੀ ਜੀਤੋ ਨੂੰ ਕਹਿੰਦੀ ਵੀ ਮੈਨੂੰ ਐਂ ਲੱਗਦਾ ਵੀ ਅੱਜ ਆਪਣੇ ਸਵੇਰੇ ਸਵੇਰੇ ਕਾਂ ਬੋਲੀ ਜਾਂਦਾ ਬਨੇਰੇ ਤੇ, ਵੀ ਕੋਈ ਆਊਗਾ। ਪਹਿਲਾਂ ਵਾਲੇ ਜ਼ਮਾਨੇ 'ਚ ਨਾ ਲੋਕੀ ਕਾਂ ਬੋਲਣ ਤੋਂ ਅੰਦਾਜ਼ਾ ਲਾ ਲੈਂਦੇ ਸੀ ਵੀ ਆਊਗਾ ਕੋਈ। ਚਲੋ ਉਹ ਕਹਿੰਦੀ ਵੀ ਮੇਰਾ ਜੀ ਕਰਦਾ ਵੀ ਮੈਂ ਅੱਜ ਸਾਗ ਬਣਾਵਾਂ, ਪਾਲੇ ਨੂੰ ਆਪਣੇ ਨੂੰ ਸਾਗ ਬਹੁਤ ਪਸੰਦ ਸੀ, ਤੇ ਖੀਰ ਬਣਾਵਾਂ। ਜੀਤੋ ਕਹਿੰਦੀ ਵੀ ਚੱਲ ਜੇ ਤੇਰਾ ਦਿਲ ਕਰਦਾ ਤਾਂ ਬਣਾ ਲਾ। ਜੀਤੋ ਨੂੰ ਵੀ ਇਹ ਸੀ ਮੇਰਾ ਪੁੱਤ ਆਵੇ, ਹਨਾ। ਚਲੋ ਉਹਨਾਂ ਨੂੰ ਨਾ ਕੋਈ ਇਦਾਂ ਦਾ ਮਤਲਬ ਹੋਇਆ ਵੀ ਕਹਿੰਦੇ ਮਨ ਨੂੰ ਪਹਿਲਾਂ ਪਤਾ ਲੱਗ ਜਾਂਦਾ ਕਿਸੇ ਹੋਣੀ ਅਣਹੋਣੀ ਦਾ। ਜੀਤੋ ਖੇਤ ਜਾਂਦੀ ਆ, ਬੀਰੋ ਖੇਤ ਜਾਂਦੀ ਆ, ਸਾਗ ਤੋੜ ਕੇ ਲਿਆਉਂਦੀ ਆ, ਸਾਗ ਧਰ ਦਿੰਦੀ ਆ ਤੇ ਫਿਰ ਆ ਕੇ ਚੌਲ ਸੰਵਾਰ ਕੇ ਖੀਰ ਵੀ ਧਰ ਦਿੰਦੀ ਆ। ਤੇ ਉਹ ਜੀਤੋ ਨੂੰ ਕਹਿੰਦੀ ਆ ਵੀ ਅੱਜ ਮੇਰਾ ਦਿਲ ਕਹਿੰਦਾ ਵੀ ਪਾਲਾ ਜ਼ਰੂਰ ਆਊ। ਚੱਲ ਕਰਦੇ ਕਰਾਉਂਦੇ ਪੂਰਾ ਹਨੇਰਾ ਹੋ ਜਾਂਦਾ, ਰਾਤ ਹੋ ਜਾਂਦੀ ਆ। ਬੀਰੋ ਦਰਵਾਜ਼ਾ ਬੰਦ ਕਰਕੇ ਆ ਕੇ ਰੋਟੀ ਲੱਗ ਜਾਂਦੀ ਆ ਤੇ ਰੋਟੀ ਪਕਾਉਂਦੀ ਪਕਾਉਂਦੀ ਵੀ ਉਹ ਇਹੀ ਸੋਚਦੀ ਆ ਵੀ ਅਸੀਂ ਕਿੰਨੀ ਆਸ ਲੈ ਕੇ ਬੈਠੀਆਂ ਹਨਾ, ਵੀ ਪਾਲਾ ਆਊਗਾ ਵੀ, ਪਰ ਪਤਾ ਨਹੀਂ ਚੰਦਰਾ ਆਊਗਾ ਕਿ ਨਾ। ਚਲੋ ਉਹ ਐਂ ਸੋਚਦੀ ਆ, ਹਜੇ ਉਹਨੇ ਦੋ ਰੋਟੀਆਂ ਹੀ ਪਕਾਈਆਂ ਹੁੰਦੀਆਂ ਤੇ ਉਹਨਾਂ ਦਾ ਦਰਵਾਜ਼ਾ ਖੜਕਦਾ। ਜਦੋਂ ਦਰਵਾਜ਼ਾ ਖੜਕਿਆ ਤਾਂ ਜੀਤੋ ਆ ਜਿਹੜੀ, ਉਹ ਭੱਜ ਕੇ ਬਾਹਰ ਆਉਂਦੀ ਆ ਤੇ ਬੀਰੋ ਨੂੰ ਕਹਿੰਦੀ, ਤੈਨੂੰ ਪਤਾ ਆਪਣਾ ਦਰਵਾਜ਼ਾ ਖੜਕਿਆ? ਉਹ ਕਹਿੰਦੀ ਹਾਂ। ਉਹ ਕਹਿੰਦੀ ਭੈਣੇ ਪਾਲਾ ਆ ਗਿਆ। ਚੱਲ ਜਦੋਂ ਜੀਤੋ ਇਹ ਗੱਲ ਸੁਣਦੀ ਆ ਤੇ ਉਹ ਨੰਗੇ ਪੈਰੀਂ ਭੱਜ ਲੈਂਦੀ ਆ ਤੇ ਜਾ ਕੇ ਉਹ ਪੁੱਛਦੀ ਆ ਕੌਣ ਆ? ਕਹਿੰਦਾ ਬੇਬੇ ਬਾਰ ਖੋਲ੍ਹ, ਮੈਂ ਤੇਰਾ ਪਾਲਾ। ਚਲੋ ਜਦੋਂ ਉਹ ਬਾਰ ਖੋਲ੍ਹਦੀ ਆ ਤੇ ਆਪਣੇ ਪੁੱਤ ਨੂੰ ਵੇਖ ਕੇ ਹੈਰਾਨ ਵੀ ਰਹਿ ਜਾਂਦੀ ਆ, ਕਿਉਂਕਿ ਜਿਹੜਾ ਪੁੱਤ ਐਂ ਜਮਾਂ ਸੜੀਅਲ ਜਿਹਾ ਹੋ ਗਿਆ ਸੀ, ਅੱਜ ਸੋਹਣੀ ਸੀ ਸਿਹਤ ਉਹਦੀ, ਵਧੀਆ ਭਰਵਾਂ ਜੁੱਸਾ ਲੱਗ ਰਿਹਾ ਸੀ। ਤੇ ਉਹ ਆਪਣੇ ਪੁੱਤ ਨੂੰ ਘੁੱਟ ਕੇ ਗਲ ਨਾਲ ਲਾਉਂਦੀ ਆ ਤੇ ਉਹਨੂੰ ਕਹਿੰਦੀ ਆ ਵੀ ਪੁੱਤ ਤੂੰ ਆ ਗਿਆ, ਤੂੰ ਆਪਦੇ ਪਿਓ ਦਾ ਜਾਂਦੀ ਵਾਰ ਦਾ ਮੂੰਹ ਵੀ ਨਾ ਦੇਖਿਆ। ਉਹਨੂੰ ਮਤਲਬ ਤਾਨੇ ਮਿਹਣੇ ਮਾਰਨ ਲੱਗ ਜਾਂਦੀ ਆ। ਤੇ ਪਾਲਾ ਕਹਿੰਦਾ ਵੀ ਮਾਂ, ਮੇਰਾ ਪਿਓ ਸੱਚੀ ਨਹੀਂ ਰਿਹਾ ਇਸ ਦੁਨੀਆ ਤੇ? ਉਹ ਕਹਿੰਦੀ ਹਾਂ। ਕਹਿੰਦਾ ਮਾਂ, ਮੈਨੂੰ ਪਤਾ ਲੱਗ ਗਿਆ ਸੀ ਸੁਪਨੇ ਦੇ ਵਿੱਚ, ਤੂੰ ਮੈਨੂੰ ਦੱਸਤਾ ਸੀ, ਉਦਣ ਦਾ ਮੇਰਾ ਜੀ ਨਹੀਂ ਲੱਗਦਾ ਸੀ, ਪਰ ਮੈਨੂੰ ਮਾਫ ਕਰ ਦੇ ਵੀ ਇਹ ਗਲਤੀ ਤੇ ਇਹ ਪਛਤਾਵਾ ਸਾਰੀ ਉਮਰ ਮੈਨੂੰ ਰਹੂਗਾ। ਚਲੋ ਉਹਨੂੰ ਗਲ ਨਾਲ ਲਾਉਂਦੀ ਆ, ਰੋਣ ਲੱਗ ਜਾਂਦੇ ਆ। ਬੀਰੋ ਵੀ ਭੱਜੀ ਆਉਂਦੀ ਆ ਤੇ ਫਿਰ ਉਹ ਕਹਿੰਦੀ ਆ ਵੀ ਇਹਨੂੰ ਹੁਣ ਜਵਾਕ ਨੂੰ ਅੰਦਰ ਤਾਂ ਲੈ ਆ, ਇੰਨੇ ਟਾਈਮ ਬਾਅਦ ਘਰੇ ਆਇਆ, ਕੋਈ ਨਾ ਫੇਰ ਕਰ ਲਈਂ ਦੁੱਖ ਸੁੱਖ, ਫੇਰ ਦੇ ਲਈਂ ਤਾਨੇ ਮਿਹਣੇ। ਚਲੋ ਪਾਲਾ ਜਿਹੜਾ ਆਪਣੀ ਮਾਂ ਦੇ ਮੋਢੇ ਤੇ ਹੱਥ ਪਾ ਕੇ ਉਹਨੂੰ ਲੈ ਆਉਂਦਾ ਤੇ ਬੀਰੋ ਦਰਵਾਜ਼ਾ ਬੰਦ ਕਰਨ ਲੱਗਦੀ ਆ। ਤਾਂ ਪਾਲਾ ਇਸ ਤਰੀਕੇ ਨਾਲ ਦਰਵਾਜ਼ੇ ਵੱਲ ਵੇਖਦਾ ਤੇ ਉਹਨੂੰ ਐਂ ਲੱਗਦਾ ਵੀ ਸ਼ਾਇਦ ਰਾਣੋ ਆ ਜੇ, ਕਿਤੋਂ ਰਾਣੋ ਆ ਜੇ। ਚਲੋ ਉਹ ਅੰਦਰ ਲੈ ਜਾਂਦਾ ਆਪਦੀ ਮਾਂ ਨੂੰ।
ਵੀਰੋ ਆ ਜਿਹੜੀ, ਉਹ ਰੋਟੀ ਪਕਾ ਲੈਂਦੀ ਆ ਤੇ ਉਸ ਤੋਂ ਬਾਅਦ ਚਲੋ ਉਹਨੂੰ ਚਾਹ ਪਾਣੀ, ਰੋਟੀ ਪਾਣੀ ਦੇ ਕੇ ਉਸ ਤੋਂ ਬਾਅਦ ਫਿਰ ਉਹ ਗੱਲਾਂ ਕਰਦੇ ਆ। ਫਿਰ ਜੀਤੋ ਗੱਲਾਂ ਦੱਸਦੀ ਆ ਹਨਾ ਕਿ ਪੁੱਤ, ਤੈਨੂੰ ਤਾਂ ਲੋਕ ਨਸ਼ੇੜੀ ਤੇ ਚੋਰ ਕਹਿੰਦੇ ਆ, ਵੀ ਕੀ ਤੂੰ ਸੱਚੀ ਚੋਰ ਆ? ਵੀਰੋ ਕਹਿੰਦੀ ਵੀ ਤੂੰ ਅੱਜ ਹੀ ਕਿਉਂ ਗੱਲਾਂ ਇਹ ਕਰੀ ਜਾਂਦੀ ਆ? ਉਹ ਕਹਿੰਦੀ ਵੀ ਨਹੀਂ, ਮੈਨੂੰ ਸਾਰੀਆਂ ਗੱਲਾਂ ਕਰ ਲੈਣ ਦੇ। ਤਾਂ ਉਹ ਕਹਿੰਦਾ ਵੀ ਨਹੀਂ ਮਾਂ, ਮੈਂ ਨਸ਼ੇੜੀ ਤਾਂ ਜ਼ਰੂਰ ਸੀ, ਪਰ ਮੈਂ ਚੋਰ ਨਹੀਂ ਸੀ, ਡਾਕਾ ਨਹੀਂ ਸੀ ਮੈਂ ਕਦੇ ਕਿਤੇ ਮਾਰਿਆ, ਮੈਂ ਨਸ਼ੇੜੀ ਸੀ ਤੇ ਹੁਣ ਮੈਂ ਨਸ਼ੇੜੀ ਵੀ ਨਹੀਂ ਰਿਹਾ। ਮੈਨੂੰ ਦੁੱਖ ਆ ਵੀ ਮੇਰਾ ਪਿਓ ਤੁਰ ਗਿਆ। ਤੇ ਉਹ ਪੁੱਛਦਾ ਫਿਰ ਚਾਚਾ ਕਿੱਥੇ ਆ? ਤਾਂ ਉਹਦੀ ਮਾਂ ਕਹਿੰਦੀ ਆ ਵੀ ਤੇਰਾ ਚਾਚਾ ਵੀ ਆਪਾਂ ਨੂੰ ਛੱਡ ਕੇ ਚਲਿਆ ਗਿਆ, ਵੀ ਇਸ ਤਰ੍ਹਾਂ ਗੱਲ ਹੋਈ। ਸਾਰੀ ਘਟਨਾ ਉਹ ਦੱਸ ਦਿੰਦੀ ਆ ਤੇ ਪਾਲਾ ਬਹੁਤ ਰੋਂਦਾ। ਉਹਦੀ ਮਾਂ ਉਹਨੂੰ ਚੁੱਪ ਕਰਾਉਂਦੀ ਆ ਤੇ ਕਹਿੰਦੀ, ਪੁੱਤ ਚੱਲ ਸ਼ੁਕਰ ਆ ਤੂੰ ਸਾਡੇ ਬੁਢਾਪੇ ਦਾ ਸਹਾਰਾ, ਤੂੰ ਆ ਗਿਆ, ਹੁਣ ਅਸੀਂ ਤੇਰਾ ਵਿਆਹ ਕਰਾਂਗੀਆਂ, ਤੂੰ ਬਸ ਘਰੇ ਰਹੀਂ, ਤੂੰ ਗਲਤ ਸੰਗਤ 'ਚ ਨਾ ਪਈਂ। ਪਾਲਾ ਕਹਿੰਦਾ ਵੀ ਮਾਂ, ਜੋ ਦੁੱਖ ਮੈਂ ਤੈਨੂੰ ਦੇਣੇ ਸੀ ਦੇ ਤੇ, ਅੱਜ ਤੋਂ ਬਾਅਦ ਮੈਂ ਤੈਨੂੰ ਕੋਈ ਦੁੱਖ ਨਹੀਂ ਦੇਊਂਗਾ। ਪਰ ਕਹਿੰਦਾ ਤੈਨੂੰ ਪਤਾ ਵੀ ਮੈਂ ਕਿਹਦੀ ਵਜ੍ਹਾ ਨਾਲ ਐਂ ਬਣਿਆ, ਇਨਸਾਨ ਬਣਿਆ? ਉਹ ਕਹਿੰਦੀ ਵੀ ਕੌਣ ਸੀ ਉਹ, ਵੀ ਮੈਂ ਤਾਂ ਉਹਨੂੰ ਦੁਆਵਾਂ ਦਿੰਦੀ ਨਾ ਥੱਕਾਂ, ਕੌਣ ਸੀ ਉਹ ਕਰਮਾਂ ਵਾਲਾ ਜਿਹਨੇ ਤੈਨੂੰ ਚੰਗੇ ਰਾਹ ਪਾਇਆ? ਉਹ ਕਹਿੰਦਾ ਕਰਮਾਂ ਵਾਲਾ ਨਹੀਂ, ਕਰਮਾਂ ਮਾਰੀ ਹੈਗੀ ਆ ਕੋਈ। ਤੇ ਫਿਰ ਉਹ ਪੁੱਛਦੀ ਹੈ ਵੀ ਕੌਣ ਆ? ਤੇ ਪਾਲਾ ਰਾਣੋ ਦੀ ਸਾਰੀ ਕਹਾਣੀ ਆਪਣੀ ਮਾਂ ਨੂੰ ਦੱਸਦਾ ਵੀ ਕਿਵੇਂ ਉਹਦੇ ਨਾਲ ਜ਼ਿਆਦਤੀ ਹੋਈ, ਘਰਦਿਆਂ ਨੇ ਕਿਵੇਂ ਵੇਚਿਆ, ਕਿਵੇਂ ਐ ਰਹਿੰਦੀ ਆ, ਕਿਵੇਂ ਉਹਨੇ ਮੈਨੂੰ ਤਾਨੇ ਮਿਹਣੇ ਮਾਰੇ ਤੇ ਮੇਰੀ ਸੇਵਾ ਕੀਤੀ, ਵੀ ਮੈਂ ਉੱਥੇ ਮੈਨੂੰ ਹੋ ਗਿਆ ਮਹੀਨਾ ਰਹਿੰਦੇ ਨੂੰ, ਵੀ ਮਹੀਨੇ 'ਚ ਹੀ ਉਹਨੇ ਮੇਰੀ ਦਿੱਖ ਬਦਲਤੀ ਤੇ ਉਹਦੀ ਵਜ੍ਹਾ ਨਾਲ ਮੈਂ ਅੱਜ ਤੇਰੇ ਕੋਲ ਬੈਠਾਂਗਾ। ਪਰ ਕਹਿੰਦਾ ਵੀ ਉਸ ਦੁੱਖਾਂ ਦੀ ਮਾਰੀ ਔਰਤ ਦਾ ਕਹਿੰਦਾ ਮੈਂ ਦੁੱਖ ਨਹੀਂ ਵੰਡਾ ਸਕਿਆ, ਉਹਨੇ ਤਾਂ ਮੈਨੂੰ ਸਿੱਧੇ ਰਾਹ ਪਾਤਾ। ਤੇ ਫਿਰ ਉਹਦੀ ਮਾਂ ਕਹਿੰਦੀ ਤੂੰ ਉਹਨੂੰ ਛੱਡ ਕੇ ਕਿਉਂ ਆਇਆ, ਤੂੰ ਉਹਨੂੰ ਨਾਲ ਕਿਉਂ ਨਹੀਂ ਲਿਆਇਆ? ਤੇ ਉਹ ਕਹਿੰਦਾ ਵੀ ਮਾਂ, ਵੀ ਜੇ ਤੂੰ ਮਨਜ਼ੂਰੀ ਦੇਵੇਂ ਮੈਂ ਉਹਨੂੰ ਲਿਆਵਾਂ। ਉਹ ਕਹਿੰਦੀ ਲੈ ਆ ਪੁੱਤ, ਮੈਂ ਤਾਂ ਉਹਨੂੰ ਨੂੰਹ ਬਣਾ ਕੇ ਰੱਖੂੰ, ਮੈਂ ਕਿਉਂ ਉਹਨੂੰ ਧੱਕਾ ਦੇਊਂ ਜਦੋਂ ਉਹਨੇ ਤੇਰਾ ਇੰਨਾ ਕੀਤਾ। ਤੇ ਉਹ ਕਹਿੰਦਾ ਫਿਰ ਮੈਂ ਹੁਣੀ ਮੁੜ ਜਾਂ? ਉਹ ਕਹਿੰਦੀ ਆ ਮੁੜ ਜਾ। ਉਹਨੇ ਪੈਰੀਂ ਉਹ ਪਾਲੇ ਨੂੰ ਮੋੜ ਦਿੰਦੀ ਆ। ਤੇ ਫਿਰ ਪਾਲਾ ਆ ਕੇ ਰਾਣੋ ਕੋਲ ਆਉਂਦਾ ਜਦੋਂ, ਤੇ ਰਾਣੋ ਜਾਗਦੀ ਪਈ ਹੁੰਦੀ ਆ, ਸਵੇਰ ਦੇ ਪਹਿਰ ਆਉਂਦਾ ਉਹ, ਪਰ ਉਹਨੂੰ ਨੀਂਦ ਨਹੀਂ ਆਈ ਹੁੰਦੀ ਰਾਣੋ ਨੂੰ। ਤੇ ਜਦੋਂ ਪੈਰਾਂ ਦਾ ਖੜਕਾ ਹੁੰਦਾ, ਝੌਂਪੜੀ ਚੋਂ ਪਾਲਾ ਵੜਦਾ ਤੇ ਉਹਨੂੰ ਕਹਿੰਦਾ ਰਾਣੋ, ਤੇ ਉਹ ਵੀ ਭੱਜ ਕੇ ਖੜੀ ਹੋ ਜਾਂਦੀ ਆ ਤੇ ਉਹਨੂੰ ਭੱਜ ਕੇ ਉਹਦੇ ਨਾਲ ਗਲ ਨਾਲ ਲੱਗਦੀ ਆ ਤੇ ਉਹਨੂੰ ਕਹਿੰਦੀ ਆ ਵੀ ਮੈਨੂੰ ਪਤਾ ਸੀ ਵੀ ਤੂੰ ਜ਼ਰੂਰ ਆਏਂਗਾ। ਉਹ ਕਹਿੰਦਾ ਵੀ ਮੈਂ ਸਾਰੇ ਰਾਹ ਇਹ ਵੇਖਦਾ ਗਿਆ ਵੀ ਤੂੰ ਸ਼ਾਇਦ ਮੈਨੂੰ ਆਵਾਜ਼ ਮਾਰੇ ਤੇ ਰੋਕੇ, ਤੂੰ ਤਾਂ ਨਹੀਂ ਰੋਕਿਆ, ਪਰ ਮੇਰੇ ਤੋਂ ਰੁਕਿਆ ਨਹੀਂ ਗਿਆ। ਫਿਰ ਉਹ ਦੋਨੋਂ ਇੱਕ ਦੂਜੇ ਨੂੰ ਗਲ ਨਾਲ ਮਿਲਦੇ ਆ ਤੇ ਉਹਨੂੰ ਕਹਿੰਦਾ ਵੀ ਤੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਦੁੱਖ ਸੀ ਉਹ ਸਾਰੇ ਕੱਟੇ ਗਏ। ਮੈਂ ਮਾਂ ਨੂੰ ਸਾਰੀ ਗੱਲ ਦੱਸੀ ਆ ਤੇ ਮੈਂ ਤੈਨੂੰ ਆਪਣੇ ਘਰ ਦੀ ਨੂੰਹ ਬਣਾ ਕੇ ਲੈ ਕੇ ਜਾਣਾ ਚਾਹੁੰਦਾ।
ਫਿਰ ਪਾਲਾ ਉਹਨੂੰ ਲੈ ਕੇ ਜਾਂਦਾ ਤੇ ਫਿਰ ਰਾਣੋ ਆ ਜਿਹੜੀ, ਉਹ ਪਾਲੇ ਦੇ ਘਰ ਵਾਲੀ ਬਣ ਕੇ ਪਾਲੇ ਨਾਲ ਰਹਿੰਦੀ ਆ ਤੇ ਜੀਤੋ ਤੇ ਬੀਰੋ ਆਪਣੀ ਨੂੰਹ ਦਾ ਬਹੁਤ ਕਰਦੀਆਂ ਨੇ। ਪਿੰਡਾਂ ਦੇ ਵਿੱਚ ਚਰਚਾ ਹੁੰਦੀ ਆ, ਗੱਲ ਫੈਲ ਜਾਂਦੀ ਆ ਵੀ ਪਾਲਾ ਕੋਈ ਤੀਵੀਂ ਲੈ ਕੇ ਆਇਆ, ਤੀਵੀਂ ਲੈ ਕੇ ਆਇਆ। ਪਰ ਜੀਤੋ ਕਹਿੰਦੀ ਵੀ ਲੋਕਾਂ ਨੇ ਪਹਿਲਾਂ ਵੀ ਗੱਲਾਂ ਬਹੁਤ ਕੀਤੀਆਂ ਸੀ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਨਹੀਂ ਜਾਣਨਾ ਚਾਹੁੰਦੀ ਵੀ ਰਾਣੋ ਦਾ ਕੀ ਅਤੀਤ ਰਿਹਾ, ਪਰ ਮੈਨੂੰ ਇਸ ਗੱਲ ਦਾ ਸਕੂਨ ਆ ਵੀ ਮੇਰਾ ਪੁੱਤ, ਲੋਕਾਂ ਨੇ ਗਲਤ ਖਿਤਾਬ ਦਿੱਤਾ ਸੀ ਮੇਰੇ ਪੁੱਤ ਨੂੰ, ਗਲਤ ਰਾਹ ਪਿਆ ਵੀ ਸੀ, ਪਰ ਇਹਨੇ ਆਪਣਾ ਜਿਹੜਾ ਭਵਿੱਖ ਆ ਉਹ ਸੰਵਾਰਿਆ। ਤੇ ਜੇ ਕਿਸੇ ਔਰਤ ਕਰਕੇ ਮੇਰਾ ਪੁੱਤ ਅੱਜ ਚੰਗੇ ਰਾਹ ਪਿਆ ਤੇ ਉਸ ਔਰਤ ਨੂੰ ਮੈਂ ਆਪਣੀ ਨੂੰਹ ਬਣਾ ਲਿਆ, ਤਾਂ ਉਹ ਮੇਰੀ ਨੂੰਹ ਹੀ ਆ, ਪਿੱਛੇ ਜੋ ਕੁਝ ਹੋਇਆ ਉਹ ਪਿੱਛੇ ਰਹਿ ਗਿਆ। ਤੇ ਫਿਰ ਰਾਣੋ ਆ ਜਿਹੜੀ, ਉਹ ਬੜੀ ਖੁਸ਼ ਹੁੰਦੀ ਆ, ਉਹ ਆਪਣੀਆਂ ਦੋਨਾਂ ਚਾਚੀ ਨੂੰ ਤੇ ਸੱਸ ਨੂੰ ਬੜਾ ਉਹਨਾਂ ਦੀ ਸੇਵਾ ਕਰਦੀ ਆ। ਤੇ ਪਾਲਾ ਵੀ ਫਿਰ ਆਪਣੇ ਪਿਓ ਦੀ ਤੇ ਚਾਚੇ ਵਾਲੀ ਖੇਤੀਬਾੜੀ ਸਾਂਭਦਾ। ਤੇ ਉਹੀ ਪਿੰਡ ਦੇ ਲੋਕ ਜਿਹੜੇ ਪਾਲੇ ਬਾਰੇ ਗਲਤ ਬੋਲਦੇ ਸੀ, ਹੁਣ ਉਹੀ ਸਾਰੇ ਪਾਲੇ ਨੂੰ ਭੱਜ ਭੱਜ ਕੇ ਬੁਲਾਉਂਦੇ ਆ ਤੇ ਪਿੰਡ ਦੀਆਂ ਔਰਤਾਂ ਰਾਣੋ ਦਾ ਵੀ ਬਹੁਤ ਕਰਦੀਆਂ ਨੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਕਹਾਣੀ ਬਹੁਤ ਹੀ ਭਾਵੁਕ ਕਰਨ ਵਾਲੀ ਸੀ। ਮੈਂ ਇਸ ਕਹਾਣੀ ਨੂੰ ਜਦੋਂ ਪੜ੍ਹਿਆ ਤੇ ਮੈਂ ਬਹੁਤ ਰੋਈ ਸੀ, ਕਿਉਂਕਿ ਸੁਣਾਈ ਤਾਂ ਘੱਟ ਸ਼ਬਦਾਂ ਦੇ ਵਿੱਚ ਗਈ, ਲਿਖੀ ਇਹ ਬਹੁਤ ਭਾਗਾਂ ਦੇ ਵਿੱਚ ਹੋਈ ਆ, ਵੀ ਇੱਕ ਦਿਨ ਦੇ ਵਿੱਚ ਪੜ੍ਹੀ ਨਹੀਂ ਜਾ ਸਕਦੀ, ਪਰ ਇਹਦਾ ਨਿਚੋੜ ਇਹੀ ਸੀਗਾ ਕਹਾਣੀ ਦਾ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਆਪਣੇ ਸ਼ਬਦਾਂ ਦੇ ਵਿੱਚ ਕਮੈਂਟ ਰਾਹੀਂ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।